ਸਰ ਆ ਇੱਥੇ ਰੌਲਾ ਪਿਆ ਜੀ ਦੁਬਾਰਾ
ਇੱਕ ਮਿੰਟ ਇੱਕ ਮਿੰਟ ਕਿੱਥੇ ਤਹਿ ਬਜ਼ਾਰੀ ਵਾਲੇ ਕਿਹੜੇ ਨੇ ਤਹਿ ਬਜ਼ਾਰੀ ਵਾਲੇ ਬੁਲਾਓ ਪਹਿਲਾਂ ਤਹਿ ਬਜ਼ਾਰੀ ਚ ਕੌਣ ਆ?
ਆ ਖੜੇ
ਤੂੰ ਆ? ਕੀ ਨਾਂ ਤੇਰਾ ਹੈ ਕੀ ਹੈ ਤੂੰ ਤਹਿ ਬਜ਼ਾਰੀ ਹੈ ਸੇਵਾਦਾਰ ਤੇ ਤੇਰਾ ਇੰਸਪੈਕਟਰ ਕਿੱਥੇ ਹੈ ਹੈ ਤੇ ਤੂੰ ਪੱਕਾ ਕਿ ਕੱਚਾ ਹੈ ਆਇਡੈਂਟੀ ਕਾਰਡ ਹੈ ਤੇਰਾ ਤੇ ਤੂੰ ਇੱਥੇ ਇਕੱਲਾ ਕੀ ਕਰਦਾ ਹੈ ਹਾਂ ਤੇ ਕੀ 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 ਕੀ- ਕੀ ਤੁਹਾਡਾ ਨਾਮ ਕੀ ਆ ਪਰਚੀਆਂ ਕੱਟਣ ਦਾ ਨਹੀਂ ਨਹੀਂ ਤੇ ਤੂੰ ਤੇਰੇ ਅਫਸਰ ਨੇ ਕੀ ਕਮਾਂਡ ਕੀਤੀ ਆ ਹੈ ਕਿਹਦੀ ਕਿਹਦੀ ਪਰਚੀ ਕੱਟੀ ਹੈ? ਕਿੰਨੀ ਕੱਟੀ ਹੈ ਕਿੰਨੀ ਕੱਟੀ ਹੈ ਕੀ ਪਰਚੀ ਦਾ ਕੀ ਰੇਟ ਆ ਪਰ ਪ- ਮੈਨੂੰ ਪਰ ਟੇਬਲ ਦਾ ਕੀ ਤੁਹਾਡਾ ਪਰ ਸਟਾਲ ਦਾ ਕੀ ਰੇਟ ਆ ਮੈਨੂੰ
1000 ਰੁਪਏ ਕਹਿ ਰਹੇ ਜੀ ਸਰ
ਨਹੀਂ ਨਹੀਂ ਇੱਕ ਮੰਡੀ ਦਾ ਲੈਨੇ ਆ ਆ ਤੇਈ ਦੀ ਜੀ ਅੱਠ ਨਹੀਂ ਜਿਹੜਾ
ਇਹ ਤਾਂ ਸਰ ਵੈਸੇ ਅਕੋਰਡਿੰਗ ਤਾਂ ਜਿਹੜਾ ਵਾ ਪਰ ਟੇਬਲ 1000 ਰੁਪਏ ਹੈ
1000 ਰੁਪਇਆ ਤੇ ਆਪਾਂ 2000 ਦੀ ਪਰਚੀ ਕਿਵੇਂ ਕੱਟ ਰਹੇ ਇਹਨਾਂ ਦੀ ਆ 1500 ਦੀ ਕਿੱਥੇ ਇੱਕ ਮਿੰਟ ਠਹਿਰ ਜਾਓ ਜੀ।
ਸਰ ਪਰ ਟੇਬਲ ਇਹ ਨਾ ਸਰ
ਇੱਕ ਮਿੰਟ ਮੈਂ ਪਹਿਲਾਂ ਦੀ ਵੀ ਦੇਖਣੀ ਆ ਕਿਹੜੀ ਡੇਟ ਇੱਥੇ ਡੇਟ ਕਿੱਥੇ ਪਾਈ ਆ 13 12 ਆ 1500 ਦੀ ਪਰਚੀ ਜਿਹੜੀ ਕੱਟੀ ਆ ਬਿਨਾਂ ਛੱਤ ਤੋਂ 1500 ਰੁਪਏ ਰੇਟ ਆ ਇੱਥੇ ਉਹ ਇੱਕ ਉਹ ਕਿਹੜੇ ਨੇ ਬੰਦੇ ਉਹ ਕਰ ਰਹੇ ਉਹ ਕਿਹੜੇ ਨੇ
ਉਹਨਾਂ ਦੇ ਨਾਲ ਹੀ ਸੀਗੇ ਸਰ ਦੱਸੋ ਜੀ ਸਾਰੀ ਡਿਟੇਲ
ਇਹਨਾਂ ਦੇ ਨਾਲ ਹੀ ਭੱਜ ਗਏ ਜੀ
ਐਸਐਚਓ
ਤੁਹਾਡੇ
ਬੁਲਾਓ ਇਹਨਾਂ ਕੋਲ ਨੰਬਰ
ਐਸ
ਨਾਲ ਸੀਗੇ ਭਾਜੀ ਝੂਠ ਨਹੀਂ ਬੋਲਣਾ
ਆ ਇਹਨਾਂ ਕੋਲ ਨੰਬਰ ਹੈਗੇ ਇਹਨਾਂ ਕੋਲ ਇਹਨਾਂ ਕੋਲ ਨੰਬਰ ਹੈਗੇ ਆ ਸਰ ਜੀ
ਅੱਛਾ
ਇਹਨਾਂ ਦੇ ਨਾਲ ਹੀ ਸੀਗੇ ਜੀ
ਇਹਨਾਂ ਦੇ ਨਾਲ ਹੀ ਸੀ ਤਿੰਨ ਜਾਣੇ ਆ ਜੀ ਉਹ ਇੱਕ ਇੱਕ ਟਿੰਨੀ ਲੈਟ ਵਾਲਾ ਜੀ ਇੱਕ ਲੈਟ ਵਾਲਾ ਟਿੰਨੀ ਇੱਕ ਪੰਡਤ ਇੱਕ
ਕਿਹੜੇ ਕਿਹੜੇ ਨੇ ਨਾਂ ਬੋਲੋ ਇੱਕ ਮਿੰਟ ਹੈ ਹਾਂ ਹਾਂ
ਸੁਪਰ
ਸੂਬੇਦਾਰ
ਇੱਕ ਇੱਕ ਟਿੰਨੀ
ਹਾਂਜੀ ਇੱਕ ਲੈਟ ਵਾਲਾ ਹਾਂਜੀ, ਇੱਕ
ਇੱਕ ਲੈਟ ਵਾਲਾ ਉਹਦਾ ਕੀ ਨਾਂ
ਟਿੰਨੀ ਲਾਈਟ ਵਾਲੇ ਕਹਿੰਦੇ ਟਿੰਨੀ ਹੈ ਜੀ ਉਹਦਾ ਨਾਮ
ਟਿੰਨੀ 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 ਲੈਟ ਵਾਲਾ ਕਹਿੰਦੇ ਆ ਜੀ ਸੂਬਾ ਜੀ ਇੱਕ ਸੂਬਾ ਇੱਕ
ਐਸਐਚਓ ਸਾਹਿਬ ਆਏ ਨੇ ਸੂਪਾ
ਇੱਕ ਪੰਡਤ ਆ ਜੀ
ਪੰਡਤ ਜੀ ਕਹਿੰਦਾ ਮੈਂ ਪ੍ਰਧਾਨ ਆ ਮੰਡੀ ਦਾ ਜੀ
ਇਹ ਇਹ ਤਹਿ ਬਜ਼ਾਰੀ ਵਾਲੇ ਨਾਲ ਰਲੇ ਹੋਏ ਨੇ ਖੁੱਲ ਕੇ ਬੋਲੋ ਡਰਨਾ ਨਹੀਂ
ਆਹ ਦੇਖੋ ਜੀ
ਹਾਂ ਹਾਂ ਨਾਲ ਹੀ ਰਲੇ ਹੋਏ ਜੀ।
ਹੈ
15 ਮਹੀਨੇ ਹੋ ਗਏ।
ਨਾਲ ਹੀ ਰਲੇ ਹੋਏ ਆ 15 ਮਹੀਨੇ ਹੋ ਗਏ ਕੋਈ ਪਰਚੀ ਨਹੀਂ ਆ ਚਾਰ ਪਰਚੀਆਂ ਆਈਆਂ ਸਾਨੂੰ
ਲਿਆਓ ਲਿਆਓ
ਪੰਜ ਮੇਰੀਆਂ ਤਿੰਨ ਪਾਪਾ ਦੀਆਂ ਕੱਟੀਆਂ 15 ਮਹੀਨੇ ਜੀ
ਹੈ
15 ਮਹੀਨੇ 15 ਮਹੀਨੇ ਹੋ ਗਏ
15 ਮਹੀਨਿਆਂ ਦੇ ਵਿੱਚ
ਆਪਾਂ ਮਹੀਨੇ ਦੀ ਇੱਕ ਪਰਚੀ ਕੱਢਦੇ ਕਾਕਾ ਨਹੀਂ ਨਹੀਂ ਇੱਕ ਮਿੰਟ ਹਾਂ ਬੋ- ਨਹੀਂ ਨਹੀਂ ਮੈਨੂੰ ਆ ਛੱਡ ਆਪਾਂ ਮੈਨੂੰ ਇਹ ਦੱਸ ਨੋਮ ਕੀ ਆ ਪਰਚੀ ਕੱਟਣ ਦਾ ਇਹ ਦੱਸ ਮੈਨੂੰ ਮਹੀਨੇ ਬਾਅਦ 1000 ਰੁਪਏ ਲੈਣਾ ਕਿ ਰੋਜ਼ 1000 ਰੁਪਏ ਲੈਣਾ ਜਾਂ ਤਿੰਨ ਦਿਨਾਂ ਦਾ ਲੈਣਾ ਜਾਂ 10 ਦਿਨਾਂ ਦਾ ਲੈਣਾ ਕੀ ਤੁਹਾਡਾ ਨੋਰਮਸ ਕੀ ਆ ਕਾਰਪੋਰੇਸ਼ਨ ਦਾ ਪਹਿਲਾਂ ਮੈਨੂੰ ਦੱਸ ਨਹੀਂ ਤਾਂ ਫਿਰ ਮੈਂ ਦੱਸਦਾ ਮੰਥਲੀ ਹੁੰਦੀ ਹੈ ਤੇ ਤੁਸੀਂ ਆਹ ਇੱਕ ਮਹੀਨੇ 'ਚ ਕਿੰਨੀ ਵਾਰ ਪਰਚੀ ਕੱਟੀ ਤੁਹਾਡੀ
ਹਾਂਜੀ ਹਾਂਜੀ
ਮਹੀਨੇ 'ਚ ਇੱਕ ਵਾਰ ਆਉਂਦੇ ਆ, ਪਰ 15 ਮਹੀਨੇ 'ਚ ਪੰਜ ਪਰਚੀਆਂ ਮੇਰੇ ਕੋਲ ਇਹਨਾਂ ਕੋਲ ਤਿੰਨ ਆ ਕਿਸੇ ਕੋਲ ਕੋਈ ਵੀ ਨਹੀਂ ਜੀ
15 ਮਹੀਨੇ ਹੋ ਗਏ ਦਿੱਤਿਆਂ ਨੂੰ ਪੈਸੇ 15 ਮਹੀਨੇ ਹੋ ਗਏ ਪੈਸੇ ਦਿੱਤਿਆਂ ਨੂੰ 15 ਮਹੀਨੇ ਦੇ ਪੈਸੇ ਦਿੱਤੇ ਹੋਏ ਆ ਜੀ
ਹੈ ਅੱਛਾ
15000 ਦਿੱਤਾ 1000 ਰੁਪਏ ਪਰ ਮੰਥ
15000 ਦਿੱਤਾ ਪਰਚੀਆਂ ਤੁਹਾਡੇ ਕੋਲੇ ਆ ਜੀ ਕਿੰਨੀਆਂ?
ਤਿੰਨ ਪਰਚੀਆਂ ਇਹਨਾਂ ਕੋਲ ਸਿਰਫ
ਤੇ ਤੇਰਾ 12000 ਇਹਨਾਂ ਦੀ ਜੇਬ ਤੇ ਸ਼੍ਰੀਮਾਨ ਜੀ ਦੇ
ਹਾਂਜੀ ਹਾਂਜੀ
ਉਹ ਇਹਨਾਂ ਦੇ ਨਾਲ ਹੁੰਦੇ
ਇਹ ਨਾਲ ਹੁੰਦਾ
ਉਹਦੇ ਨਾਲ ਖਾਂਦੇ ਆ ਜੀ ਵਿੱਚੋਂ
ਇਹ ਅੱਜ ਆਏ ਆ ਜੀ
ਨਹੀਂ ਇਹ ਨਾਲ ਹੁੰਦਾ
ਉਹਨੇ ਉਹ ਇਹ ਅੱਜ ਆਏ ਆ।
ਇਹ ਅੱਜ ਆਇਆ ਇਹ ਅੱਜ ਆਇਆ ਜੀ
ਇੱਕ ਮਿੰਟ ਨਾਲ- ਨਾਲ ਕਿਹੜਾ ਸਾਡਾ ਮੁਲਾਜ਼ਮ ਦੱਸੋ ਕਿਹੜਾ ਹੁੰਦਾ ਕਾਰਪੋਰੇਸ਼ਨ ਦਾ
ਮੁਲਾਜ਼ਮ ਉਹਨਾਂ ਦਾ ਕੋਈ ਵੀ ਨਹੀਂ ਹੁੰਦਾ ਜੀ ਉਹ ਤਿੰਨ ਜਣੇ ਪੈਸੇ ਇਕੱਠੇ ਕਰਦੇ ਆ ਜੀ।
ਉਹ ਉਹ ਇਕੱਠੇ ਕਰਕੇ ਪੈਸੇ ਇਹਨਾਂ ਨੂੰ ਦਿੰਦੇ ਆ
ਇਹ ਅੱਜ ਬੁਲਾਏ ਆ ਉਹਨਾਂ ਨੇ ਇਹਨਾਂ ਨੂੰ ਦਿੰਦੇ ਆ ਹਾਂਜੀ
ਇਹਨਾਂ ਨੂੰ ਦਿੰਦੇ ਆ ਜੀ
ਅੱਛਾ
ਵਿੱਚੋਂ ਖਾਂਦੇ ਆ ਉਹ
ਇਹ ਤਾਂ ਇੱਧਰ ਵੀ ਖੜੇ ਸੀ ਨਾ ਮੈਂ ਤਾਂ ਇਹਨਾਂ ਨੂੰ ਕਿਹਾ ਮੈਂ ਕਿਹਾ ਜੀ ਜੇ ਤੁਹਾਨੂੰ ਦਿੰਦਾ ਫੜ ਲਓ
ਮਾਰੇ ਤੁਹਾਡੇ ਨਾਲ ਆਇਆ ਤੁਸੀਂ ਬੁਲਾਓ ਵੀਰ ਜੀ
ਕਿਉਂ ਫੜ ਲਈਏ ਜੀ ਅਸੀਂ ਨੰਬਰ ਤੁਹਾਡੇ ਕੋਲੇ ਆ ਅਸੀਂ ਕਿਉਂ ਫੜੀਏ ਉਹਨਾਂ ਨੂੰ ਜੀ ਦੱਸੋ ਅਸੀਂ ਕਾਹਦੇ ਫੜੀਏ ਉਹਨਾਂ ਨੂੰ
ਕਾਕਾ ਤੈਨੂੰ ਸਰਕਾਰ ਕਾਹਦੀ ਤਨਖਾਹ ਦਿੰਦੀ ਆ ਹੈ? ਤੂੰ ਉਦਾਂ ਦਾ ਘੜਮ ਚੌਧਰੀ ਬਣ ਕੇ ਆ ਗਿਆ ਇੱਥੇ
ਉਹ ਕਹਿੰਦੇ ਅਸੀਂ ਪ੍ਰਧਾਨ ਆ ਸਾਨੂੰ ਭੇਜਿਆ
ਉਹ ਕਹਿੰਦੇ ਛਾਤੀ ਤੇ ਹੱਥ ਮਾਰ ਕੇ ਕਹਿੰਦੇ ਅਸੀਂ ਪ੍ਰਧਾਨ ਆ ਏਦਾਂ ਕਰਕੇ ਕਹਿੰਦੇ ਅਸੀਂ ਪ੍ਰਧਾਨ ਆ ਹਾਂਜੀ
ਪਹਿਲੀ ਗੱਲ ਹੈ ਮੇਰੀ ਗੱਲ ਸੁਣੋ ਪ੍ਰਧਾਨਗੀ ਤਾਂ ਮੈਂ ਦਊਂ ਕੱਢ ਪ੍ਰਧਾਨਗੀ ਤਾਂ ਇਹਨਾਂ ਦੇ ਕਢਾ ਦੂੰਗਾ ਕੜਲ ਤੂੰ ਮੇਰੀ ਗੱਲ ਸੁਣ ਲਓ ਜਿੰਨੇ ਖੜੇ ਸਾਰੇ ਰੇਹੜੀਆਂ ਵਾਲੇ ਹੋ
ਹਾਂਜੀ ਇਹ ਹੱਥ ਮਾਰ ਕੇ ਨਾਲ ਛਾਤੀ ਤੇ ਹਾਂਜੀ ਹਾਂਜੀ ਸਾਰੇ ਰੇਹੜੀਆਂ ਵਾਲੇ ਜੀ
ਹਾਂਜੀ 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 ਇਹਨੂੰ ਇਹਨੂੰ ਪਿਛਲੀ ਵਾਰੀ ਕਹਿੰਦਾ ਮੈਂ ਪ੍ਰਧਾਨ ਆ ਜੀ
ਜੇ ਕਿਸੇ ਨੂੰ ਜੇ ਕਿਸੇ ਨੂੰ ਪ੍ਰਧਾਨ ਕਿਹੜਾ ਤੁਹਾਡੇ ਚੋਂ ਰੇਹੜੀ
ਇੱਥੇ ਕੋਈ ਪ੍ਰਧਾਨ ਨਹੀਂ ਤੁਸੀਂ ਪ੍ਰਧਾਨ ਹੋ ਇੱਥੇ ਹੀ ਬਸ
ਕੋਈ ਪ੍ਰਧਾਨ ਨਹੀਂ ਜੀ
ਟੋਟਲ ਕਿੰਨੀਆਂ ਰੇਹੜੀਆਂ ਲੱਗਦੀਆਂ
130 35 ਰੇੜੀ ਹੈ 150 ਤੱਕ ਰੇੜੀ ਹੈ ਜੀ
130 35
130 130 ਰੇਹੜੀਆਂ ਦੇ ਪੈਸੇ ਮਹੀਨੇ ਬਾਅਦ ਇੱਕ ਬੰਦਾ ਕਾਰਪੋਰੇਸ਼ਨ ਦਾ ਅਫਸਰ ਆਇਆ ਕਰੂਗਾ ਤੁਹਾਡੀ ਕੱਟ ਕੇ ਜਾਇਆ ਕਰੂਗਾ ਜੋ ਸਰਕਾਰੀ ਰੇਟ ਆ ਠੀਕ ਹੈ ਇੱਕੋ ਪਰਚੀ ਜੋ ਸਰਕਾਰੀ ਰੇਟ ਆ ਸਰਕਾਰ ਦਾ ਫੰਡ ਦੇਣਾ
ਹਾਂਜੀ ਮਹੀਨੇ ਬਾਅਦ ਹਾਂਜੀ। ਠੀਕ ਆ ਜੀ ਠੀਕ ਹੈ ਜੀ ਠੀਕ ਆ ਜੀ ਠੀਕ ਇੱਕੋ ਪਰਚੀ। ਹਾਂਜੀ ਸਰ।
ਠੀਕ ਹੈ ਉਹ ਦਵਾਂਗੇ ਜੀ
ਠੀਕ ਆ ਜੀ ਉਹ ਹੱਕ ਦਵਾਂਗੇ ਹਾਂਜੀ
ਮਾਫੀਆ ਨੂੰ ਨਹੀਂ ਦੇਣਾ ਮਾਫੀਆ ਨੂੰ ਨਹੀਂ ਦੇਣਾ ਉਹ ਤਾਂ ਮੈਂ ਫੜ ਕੇ ਕਿੱਥੇ ਭੱਜ ਗਏ ਪਾਕਿਸਤਾਨ ਚਲੇ ਗਏ ਉਹ ਕਿਉਂ ਫਿਕਰ ਕਰਦਾ
ਉਹ ਤਾਂ ਭੱਜ ਗਏ ਜੀ ਜਦ ਇਹਨਾਂ ਦੇ ਨਾਲ ਸੀ ਨਿਕਲ ਗਏ
ਠੀਕ ਹੈ ਜੀ, ਠੀਕ ਹੈ ਸਰ
ਉਹ ਉਹ ਤਾਂ ਉਹ ਤਾਂ ਪਰਚਾ ਹੋਣ ਲੱਗਿਆ ਹੁਣੇ ਉਹਨਾਂ ਤੇ ਉੱਪਰ ਹੀ ਕਹਿ ਰਿਹਾ ਮੈਂ।
ਠੀਕ ਹੈ ਜੀ, ਠੀਕ ਹੈ ਸਰ
ਮਾਸਟਰ ਸਾਡੀ ਬੇਨਤੀ ਹੈ MLA ਸਾਹਿਬ ਜੀ ਸਾਡੇ ਚਾਰ ਮੈਂਬਰ ਬਣਾ ਦਿਓ ਪੰਜ ਮੈਂਬਰ ਕਮੇਟੀ ਦੇ ਪੰਜ ਮੈਂਬਰ ਬਣਾ ਦਿਓ ਉਹ ਪੈਸੇ ਆਪੇ ਇਕੱਠੇ ਕਰਕੇ ਜਮ੍ਹਾਂ ਕਰਾਇਆ ਕਰਨ ਕਾਰਪੋਰੇਸ਼ਨ
ਉਹ ਨਹੀਂ ਉਹਨਾਂ ਦਾ ਮੁਲਾਜ਼ਮ ਆਊਗਾ ਓਏ ਨਹੀਂ ਨਹੀਂ
ਮੁਲਾਜ਼ਮ ਆਊਗਾ ਕਹਿੰਦੇ ਮੁਲਾਜ਼ਮ ਆਊਗਾ ਓਏ ਚੁੱਪ ਸ਼ੇਰੂ ਯਾਰ
ਪੰਜ ਮੈਂਬਰ ਪੰਜ ਮੈਂਬਰੀ ਕਮੇਟੀ
ਇਹ ਉਹ ਕਾਕਾ ਇੱਕ ਗੱਲ ਸੁਣ ਲਓ
ਮੁਲਾਜ਼ਮ ਆਏਗਾ ਯਾਰ ਉਹਨਾਂ ਦਾ ਮੁਲਾਜ਼ਮ ਆਊ ਚੁੱਪ ਕਰੋ ਇੱਕ ਮਿੰਟ
ਓਏ ਉਹ ਕਿੱਥੇ ਖੜ ਜਾ ਕਾਕਾ ਜਾਈ ਨਾ ਕਿਤੇ ਗੱਲ ਬੁਲਾ ਤੇ ਇੰਸਪੈਕਟਰ ਨੂੰ ਬੁਲਾ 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 ਕਿਹੜਾ ਕੀ ਨਾਂ ਉਹਦਾ ਬੁਲਾ ਨੂੰ ਅਜੇ ਕੁਮਾਰ ਨੂੰ ਇੱਕ ਗੱਲ ਧਿਆਨ ਨਾਲ ਪੰਜਾਬੀ ਸਮਝ ਲਓ ਮੇਰੇ ਵੀਰੋ
ਮੈਂ ਇੱਥੇ ਹੀ ਹਾਂ ਜੀ, ਮੈਂ ਇੱਥੇ ਹੀ। ਕੁਆਰੇ ਪਏ ਅਜੇ
ਸਰ
ਇਹ ਆਮ ਆਦਮੀ ਪਾਰਟੀ ਸਰਕਾਰ ਆ ਇੱਥੇ ਨ- ਮਾਫੀਆ ਅਸੀਂ ਚੱਲਣ ਨਹੀਂ ਦੇਣਾ ਕਰਪਸ਼ਨ ਹੋਣ ਨਹੀਂ ਦੇਣੀ ਪੰਜਾਬੀ ਦੇ ਵਿੱਚ ਕੋਈ ਅਫਸਰ ਆ ਕੋਈ ਮਾਫੀਆ ਦਾ ਗੈਂਗਸਟਰ ਆ ਕੋਈ ਗੁੰਡਾ ਅਨਸਰ ਆ ਚੱਕ ਕੇ ਸੁੱਟਾਂਗੇ ਅੰਦਰ ਕੋਈ ਡਰਨਾ ਨਹੀਂ ਵਾਲੀ ਗੱਲ ਆ ਮੰਡੀ ਵਾਲੇ ਦਿਨ ਮੈਂ ਇੱਥੇ ਕੁਰਸੀ ਡਾ ਕੇ ਡਾਂਗ ਲੈ ਕੇ ਮੈਂ ਬੈਠਿਆ ਕਰੂੰ।
ਹਾਂਜੀ ਹਾਂਜੀ ਸਰ ਠੀਕ ਆ ਸਰ ਥੈਂਕ ਯੂ ਸਰ ਜੀ ਠੀਕ ਆ ਜੀ ਸਰ ਠੀਕ ਆ ਸਰ ਠੀਕ ਆ ਸਰ ਜੀ ਠੀਕ ਆ ਜੀ
ਬਾਅਦ ਜੀ ਧੰਨਵਾਦ ਜੀ ਤੁਹਾਡਾ
ਠੀਕ ਆ
ਜੈਕਾਰਾ ਗੋਗੀ ਪ੍ਰਧਾਨ ਜੀ ਦਾ
ਸੁਣੋ ਮੇਰੀ ਗੱਲ ਸੁਣੋ ਇੱਕ ਮਿੰਟ ਜੈਕਾਰ ਹੈ ਪ੍ਰਮਾਤਮਾ ਦਾ ਮੇਰੀ ਗੱਲ ਧਿਆਨ ਨਾਲ ਸੁਣ ਲਓ ਜੇ ਤੁਸੀਂ ਉਹਨਾਂ ਦੇ ਮਗਰ ਲੱਗ ਕੇ ਉਹਨਾਂ ਨੂੰ ਪੈਸੇ ਬਿਨਾਂ ਪਰਚੀ ਦਿੱਤੇ ਸਰਕਾਰ ਦੇ ਪੈਸੇ ਆਪਣੇ ਕੰਡਿਆਂ ਦੀ ਸਹੁੰ ਖਾਓ ਆਪਣੀ ਰੋਜੀ ਦੀ ਸਹੁੰ ਖਾਓ
ਹਾਂਜੀ ਨਹੀਂ ਦਵਾਂਗੇ ਜੀ ਕਸਮ ਆਪਣੇ ਬ- ਆ ਦੇਖੋ ਆਪਣੇ
ਬਿਲਕੁਲ ਜੀ ਬਿਲਕੁਲ ਸਾਡੇ ਬੱਚੇ
ਹੱਥ ਖੜੇ ਕਰਕੇ ਕਹੋ
ਬੱਚਿਆਂ ਦੀ ਸਹੁੰ ਲੱਗੇ ਆਪਣੇ ਬੱਚਿਆਂ ਦੀ ਸਹੁੰ ਲੱਗੇ ਅਸੀਂ ਨਹੀਂ ਦਵਾਂਗੇ
ਆ ਆ ਲਾਈਟਾਂ ਲੂਟਾਂ ਸਭ ਤੁਹਾਨੂੰ ਅਸੀਂ ਆਪ- ਮੇਰੀ ਗੱਲ ਸੁਣੋ
ਸਾਨੂੰ ਕਹਿੰਦੇ ਸੀ ਅਸੀਂ ਮੰਡੀ ਚ ਗਵਾ ਦਾਂਗੇ ਜੀ
ਹਾਂਜੀ ਹਾਂ
ਆਪੋ ਆਪਣੀਆਂ ਲਾਈਟਾਂ ਦਾ ਇੰਤਜ਼ਾਮ ਕਰਕੇ ਰੱਖੋ ਤੁਹਾਡੀ ਫ੍ਰੀ ਸਾਰਾ ਇੰਤਜ਼ਾਮ ਕਰਾ ਕੇ ਦਊਂਗਾ ਇੱਕ ਇੱਥੇ ਸਰਕਾਰ ਵੱਲੋਂ ਅਸੀਂ ਟੈਂਪਰੇਰੀ ਮੀਟਰ ਲਵਾ ਦੇਵਾਂਗੇ
ਠੀਕ ਆ ਜੀ ਠੀਕ ਆ ਠੀਕ ਆ ਸਰ ਠੀਕ
ਠੀਕ ਹੈ ਠੀਕ ਹੈ ਜੀ
ਠੀਕ ਆ ਸਰ ਜੀ ਠੀਕ ਆ ਜੀ
ਸੁਣ ਲਓ ਬਿਜਲੀ ਦਾ ਉੱਥੋਂ ਤੁਹਾਨੂੰ ਕਨੈਕਸ਼ਨ ਮਿਲ ਜੂਗਾ ਠੀਕ ਹੈ ਉਹਦਾ ਜੋ ਬਿੱਲ ਹੋਊਗਾ ਆਪਸ ਚ ਵੰਡ ਲਿਆ ਕਰੋ
ਠੀਕ ਆ ਸਰ ਹਾਂਜੀ ਭਰ ਦਾਂਗੇ
ਭਰ ਦਾਂਗੇ ਜੀ, ਭਰ ਦਾਂਗੇ ਭਰ ਦਾਂਗੇ ਸਰ।
ਸਹੀ ਗੱਲ ਆ ਸਹੀ ਗੱਲ ਆ ਨਾ ਉਹ ਆਵੇ 10 ਰੁਪਏ ਆਵੇ 50 ਰੁਪਏ ਜਿੰਨਾ ਆਊਗਾ ਸਾਰੇ ਵੰਡੋਗੇ ਆ ਜਿਹੜਾ ਤੁਹਾਡੇ ਕੋਲ ਲਾਈਟਾਂ ਦੇ ਪੈਸੇ ਲੈਂਦੇ ਆ ਆ ਜਿਹੜੇ ਆਪ ਤਖਤ ਪਹੁੰਚੇ ਆਪਦੇ ਲਓ ਸਾਰੇ ਜਾਣੇ।
ਭਰ ਦਾਂਗੇ ਸਾਰੇ ਭਰ ਦਾਂਗੇ ਹਾਂਜੀ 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 ਸਾਰੇ ਹਾਂਜੀ ਸਰ।
ਚਲੋ ਠੀਕ ਹੈ ਜੀ
ਸਾਡੇ ਮੰਡੀ ਵਾਲੋਂ ਕੋ ਮ-
ਆਪਦੇ ਲੈ ਸਕਦੇ ਹੋ ਕਿ ਨਹੀਂ ਲੈ ਸਕਦੇ?
ਠੀਕ ਆ ਸਰ ਠੀਕ ਠੀਕ ਆ ਸਰ
ਹੈ? ਆਪੋ ਆਪਣੇ ਖਰੀਦੋ। ਠੀਕ ਆ ਇਹ ਉਸ ਆੜ ਦੇ ਵਿੱਚ ਮਾਫੀਆ ਚੱਲਦਾ।
ਠੀਕ ਆ ਸਰ।
ਕਿਸੇ ਨੇ ਤਖਤਪੋਸ਼ ਕਿਰਾਏ ਤੇ ਨਹੀਂ ਲੈਣਾ।
ਅਸੀਂ
ਠੀਕ ਆ ਜੀ
ਨਹੀਂ ਲੈ ਸਕਦੇ ਅਸੀਂ ਲੈ ਦਿੰਦੇ ਆ।
ਤੁਹਾਡੇ ਕੋਲ ਸਰ ਅਸੀਂ ਤੁਹਾਡੇ ਕੋਲ ਆਣਾ ਚਾਹੁੰਦੇ ਪਰ ਆਉਣ ਨਹੀਂ ਦਿੰਦੇ।
ਠੀਕ ਆ ਸਰ
ਆਣ ਨਹੀਂ ਦਿੰਦੇ
ਕੌਣ ਨਹੀਂ ਆਉਣ ਦਿੰਦੇ?
ਉਹ ਪ੍ਰਧਾਨ ਕਹਿੰਦੇ ਜੀ
ਉਹੀ ਜਿਹੜੇ
ਕਿਹੜੇ ਪ੍ਰਧਾਨ ਆ ਇੱਥੇ?
ਆਪਣੇ ਆਪ ਨੂੰ ਉਹੀ ਤਿੰਨੇ ਜਾਣੇ ਜੀ
ਉਹੀ ਤਿੰਨ ਜਾਣੇ ਉਹੀ ਤਿੰਨੇ ਜਾਣੇ
ਇਸੇ ਲਈ ਅੱਜ ਮੈਂ ਚੱਲ ਕੇ ਆ ਗਿਆ ਮੈਨੂੰ ਪਤਾ ਲੱਗ ਗਿਆ ਵੀ ਇੱਥੇ ਤੁਹਾਡਾ ਧੱਕਾ ਹੋ ਰਿਹਾ।
ਕਹਿੰਦੇ ਅਸੀਂ ਕਹਿੰਦੇ
ਹਾਂਜੀ ਹਾਂਜੀ ਸਰ
ਉਹਨਾਂ ਉਹਨਾਂ ਨੇ ਕਹਿੰਦੇ ਕਿ ਅਸੀਂ ਮੰਡੀ ਲੱਗ ਰਹੀ ਨਾ
ਮੈਂ ਕਿਸੇ ਦੇ ਬੁਲਾਏ ਤੇ ਨਹੀਂ ਆਇਆ
ਨਹੀਂ ਆਏ
ਅੱਗੇ ਜਨਾਬ ਤੁਹਾਡੇ ਕਰਕੇ
ਮੈਨੂੰ ਮੈਨੂੰ ਸੁਨੇਹੇ ਆਏ ਆ ਇੱਥੋਂ
ਤੁਹਾਡਾ ਨਾਮ ਬਦਨਾਮ ਕਰਦੇ ਆ ਉਹ
ਤੁਹਾਡਾ ਨਾਮ ਬਦਨਾਮ ਕਰਦੇ ਆ ਜੀ ਉਹ।
ਆ ਗਿਆ ਨਾ ਮੈਂ ਫਿਰ।
ਕਹਿੰਦੇ
ਅੱਗੇ
ਹਾਂਜੀ ਹਾਂਜੀ
ਆ ਬਾਪ ਉਹਨਾਂ ਦਾ ਖੜਾ ਨਾ
ਯੂਨੀਵਰਸਿਟੀ ਵੀ ਤੁਹਾਡੇ ਕਰਕੇ ਚੱਲਦੇ ਆ
ਉਹਨਾਂ ਨੇ
ਮੂਰੇ ਜਿਹੜਾ ਨਾਮ ਮੇਰਾ ਬਦਨਾਮ ਕਰਦਾ ਲਿਆਓ ਉਹਨੂੰ ਮੂਹਰੇ ਕਰਾਓ ਮੇਰੇ।
ਹਾਂਜੀ ਸਰ
ਸਰ ਉਹਨਾਂ ਉਹਨਾਂ ਨੇ ਇਹ ਕਹਿੰਦੇ ਕਹਿੰਦੇ ਤੁਹਾਡੀ ਮੰਡੀ ਲੱਗ ਰਹੀ ਹੈ ਗੱਲ ਮੁਕਾਓ
ਅਗਲੀ ਵੀ ਭੱਜ ਗਏ ਅਗਲੀ ਵਾਰੀ ਵੀ ਉਹ ਭੱਜ ਗਏ ਆ ਹਾਂਜੀ
ਆ ਜਾਓ ਆ ਜਾਓ। ਆ ਮੈਂ ਆ ਮੈਂ ਖੜਾ ਨਾ। ਇੱਕ ਇੱਕ ਰੇਹੜੀ ਤੇ ਮੇਰਾ ਟੈਲੀਫੋਨ ਨੰਬਰ ਲਿਖ ਲਓ।
ਠੀਕ ਆ ਸਰ।
ਇੱਕ ਇੱਕ ਰੇਹੜੀ ਤੇ ਮੇਰਾ ਚਾਰ ਟੈਲੀਫੋਨ ਮੁੰਡਿਆਂ ਦੇ ਲਿਖ ਲਓ ਨੰਬਰ।
ਠੀਕ ਆ ਸਰ
ਮੈਂ ਨਹੀਂ ਚੱਕਦਾ ਮੇਰੇ ਬੰਦੇ ਚੱਕਣਗੇ।
ਠੀਕ ਆ ਸਰ।
ਠੀਕ ਆ ਕਿਸੇ ਨੂੰ 1 ਰੁਪਈਆ ਨਹੀਂ ਦੇਣਾ ਜੁੱਤੀਆਂ ਮਾਰ ਕੇ ਭਜਾਓ ਰੋ ਜੁੱਤੀਆਂ ਮਾਰ ਕੇ।
ਦੇ ਦੋ ਆ
ਠੀਕ ਆ ਸਰ
ਪਰ ਉਹ ਤਾਂ ਕ- ਪਰਸੋਂ ਕਹਿੰਦੇ ਵੀ ਅਸੀਂ ਆ ਗੋਗੀ ਸਾਹਿਬ
ਨੰਬਰ ਲਿਖ ਲਓ
ਆ ਲਈਓ ਭਾਜੀ ਨੰਬਰ ਆਪਣਾ
ਕੋ ਗਏ ਸੀ ਉਹ ਕਹਿੰਦੇ ਕੋਈ ਗੱਲ ਨਹੀਂ ਲਾਈ ਜਾਓ ਮੰਡੀ ਅਸੀਂ ਆਪੇ ਪੈਸੇ ਇਕੱਠੇ ਕਰਕੇ ਦੇਵਾਂਗੇ
ਨੰਬਰ ਲਿਖ ਲਓ।
ਅੱਜ ਆਪਾਂ ਉਹਨਾਂ ਨੂੰ ਅੰਦਰ ਹੀ ਕਰਨਾ ਫਿਰ ਇਸੇ ਕਰਕੇ ਜਿਹੜੇ ਐਸਐਚਓ ਸਾਹਿਬ ਆ ਗਏ।
ਜਿਹੜੇ
ਤੁਸੀਂ ਆਏ ਹੋ ਜਦੀ ਭੱਜ ਗਏ ਤੁਹਾਡੇ ਅੱਗੇ
ਅੱਛਾ ਯਾਰ ਉਹ ਥਾਣੇਦਾਰ ਤੁਹਾਡੇ ਹੁੰਦੇ ਏਡਾ ਮਾਫੀਆ ਚੱਲਦਾ ਪਿਆ ਯਾਰ। ਨਹੀਂ ਬੰਦੇ ਉਹ ਇੱਕ ਦਿਓ ਇੱਕ ਨਾਂ ਲਿਖਾਓ ਜੀ ਕਿਹੜੇ ਕਿਹੜੇ ਨੇ ਇਹਨਾਂ ਤੋਂ ਨਹੀਂ ਨਹੀਂ, ਹੁਣੇ ਐਪਲੀਕੇਸ਼ਨ ਲਿਖੋ ਜੀ ਇੱਕ।
ਨਾਂ ਲਿਖਾਓ ਆਪਾਂ ਅੰਦਰ ਦਿੰਦੇ ਆ ਉਹਨਾਂ ਨੂੰ
ਲਿਖੋ
ਲਿਖੋ ਐਪਲੀਕੇਸ਼ਨ ਲਿਖ ਕੇ ਪੰਜ ਬੰਦਿਆਂ ਨੂੰ ਨਾਲ ਲਿਖਾਓ
ਲੈ ਲਓ ਪੇਪਰ ਦਿਓ ਆ ਪੰਜ ਬੰਦੇ ਤੋਂ ਲਿਖਾਓ ਜੀ ਦਰਖਾਸਤ 10 ਬੰਦੇ ਤੋਂ।
ਪੰਜ ਮੈਂਬਰੀ ਕਮੇਟੀ ਬਣਾਓ।
ਪਰਚਾ ਠੋਕ ਕੇ ਦੇਣਾ ਜੀ ਐਨ ਜਿੱਥੇ ਵੀ ਇਹ ਚੱਕ ਲਓ ਰਾਤੋਂ ਰਾਤ
ਚੁੱਪ ਕਰ ਛੇਤੀ ਯਾਰ ਹੋਰ ਹੀ ਉਲਟ ਗੱਲਾਂ ਕਰੀ ਜਾਂਦਾ
ਇਹ ਪਰ ਲੁੱਟੀ ਜਾਂਦੇ ਗਰੀਬਾਂ ਨੂੰ ਮੇਰਾ ਨਾਮ ਬਦਨਾਮ ਕਰੀ ਜਾਂਦੇ ਨੇ।
ਹਾਂਜੀ ਸਰ
ਆਹ ਬੰਦਾ ਅਸੀਂ ਤਾਂ ਰਿਪੋਰਟ ਆ ਮੈਂ ਆਪਣਾ ਮੁੰਡਾ ਇੱਥੇ ਛੱਡਿਆ ਸੀ ਮੈਨੂੰ ਹਫਤੇ ਤੋਂ ਰਿਪੋਰਟ ਸੀਗੀ।
ਹਾਂਜੀ ਹਾਂਜੀ ਆਏ ਅਗਲੀ ਵਾਰੀ ਵੀ ਆਏ ਆ
ਆ ਮੈਨੂੰ ਸਾਰੀ ਆ ਮੈਨੂੰ ਖੁਫੀਆ ਰਿਪੋਰਟ ਸਾਰੀ ਦਿੱਤੀ ਇਹਨੇ ਵੀ 127 ਰੇਹੜੀਆਂ ਲੱਗਦੀਆਂ ਨੇ
ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ
ਸਾਰੀ ਰਿਪੋਰਟ ਦਿੱਤੀ ਆ ਬੰਦੇ ਪੈਸੇ ਇਕੱਠੇ ਕਰਕੇ ਜੇ 150 ਬੰਦੇ ਤੋਂ ਪੈਸੇ ਇਕੱਠੇ ਕਰਦੇ ਆ 20 ਬੰਦਿਆਂ ਦੀ ਕਾਰਪੋਰੇਸ਼ਨ ਵਾਲੇ ਨੂੰ ਦੇ ਦਿੰਦੇ ਨੇ ਆਹ ਇਹਨਾਂ ਨੂੰ ਇਹ ਨਾਲ ਮਿਲੇ ਮਾਫੀਆ।
ਹਾਂਜੀ ਹਾਂਜੀ।
ਤੁਹਾਨੂੰ ਤਾਂ ਸਸਪੈਂਡ ਸਵੇਰੇ ਮੈਂ ਹੋਏ ਲੋ ਨਾ ਤੂੰ ਤੇ ਅਜੇ ਤਾਂ। ਤੁਸੀਂ ਤਾਂ ਆਪਣੀ ਬੋਰੀਆ ਬਿਸਤਰਾ ਬੰਨ੍ਹ ਲਓ ਕਾਕਾ ਤੁਹਾਨੂੰ ਦੱਸੂ ਤੈ ਵੀ ਕਰੀਦੀ ਕਿੱਦਾਂ। ਇਹ ਗਰੀਬਾਂ ਦਾ ਖੂਨ ਜਿਹੜੇ ਆ ਵਿਚਾਰੇ 5-5 ਰੁਪਏ ਕਿਲੋ ਸਬਜ਼ੀ ਵੇਚਦੇ ਆ ਨਾ ਇਹਨਾਂ ਦਾ ਖੂਨ ਤੁਸੀਂ ਜਿੱਦਾਂ ਪੀਤਾ ਨਾ ਇਹ ਤੁਹਾਡਾ ਤੁਹਾਡਾ ਕਢਾਊਗਾ ਤੇ ਭਾਜੀ ਐ ਕਰੋ ਇਹਨਾਂ ਇਹ ਇੱਕ ਯਾਰ ਦਰਖਾਸਤ ਲਿਖਾਓ ਹੁਣੇ
ਸਰ ਸਵੇਰੇ 4 ਵਜੇ ਉੱਠਦੇ ਆ।
ਲਿਖਾ ਦੇਣੇ ਲਿਖਾ ਦੇਣੇ ਸਰ
ਪੰਜ ਜਾਣੇ ਥਾਣੇ ਚੱਲੋ ਮੈਂ ਵੀ ਨਾਲ ਚੱਲਦਾ ਚਲੋ।
ਠੀਕ ਹੈ ਠੀਕ ਹੈ ਜੀ।
ਐਫ ਆਈ ਆਰ ਆਓ ਨਾਲ ਚੱਲੋ ਔਰ ਧਿਆਨ ਨਾਲ ਸਾਰੇ ਜਾਣੇ ਸੁਣ ਲਓ ਜਿੰਨੇ ਵੀ ਖੜੇ ਬਾਕੀਆਂ ਨੂੰ ਮੈਸੇਜ ਲਾ ਦਿਓ ਜੇ ਕੋਈ ਇੱਧਰ ਉਹਨਾਂ ਦਾ ਕੋਈ ਚੇਲਾ ਬਾਲਕਾ ਖੜਾ ਉਹਨੂੰ ਜਾ ਕੇ ਦੱਸ ਦਿਓ ਕਿ ਭਾਈ ਇੱਥੇ ਮੈਂ ਮਾਫੀਆ ਰਾਜ ਨਹੀਂ ਚੱਲਣ ਦੇਣਾ ਨਾ ਮੈਂ ਗੁੰਡਾ ਰਾਜ ਚੱਲਣ ਦੇਣਾ ਨਾ ਮੈਂ ਇੱਥੇ ਨਸ਼ਾ ਵਿਕਣ ਦੇਣਾ ਨਾ ਮੈਂ ਇੱਥੇ ਕੋਈ ਗੁੰਡਾਗਰਦੀ ਹੋਣ ਦੇਣੀ ਹੈ।
ਠੀਕ ਆ ਜੀ ਠੀਕ ਆ ਜੀ ਹਾਂ ਠੀਕ ਹੈ ਜੀ ਠੀਕ ਹੈ ਹਾਂਜੀ ਠੀਕ ਆ ਸਰ।
ਤੇ ਪ- ਚੱਕ ਕੇ ਅੰਦਰ ਸੁੱਟਾਂਗੇ ਲੱਤਾਂ ਭੰਨ ਕੇ। ਪੰਜਾਬੀ ਦੇ ਵਿੱਚ ਇਹ ਚ ਕੋਈ ਲਿਹਾਜ਼ ਨਹੀਂ ਹੈਗੀ।
ਹਾਂਜੀ ਹਾਂ ਬਿਲਕੁਲ ਸਹੀ ਗੱਲ ਹੈ ਜੀ
ਹਾਂ ਬਸ ਆਹ ਚੀਜ਼ ਧਿਆਨ ਰੱਖ ਲੈਣ ਬਸ। ਕਿਸੇ ਨੂੰ ਕਾਰਪੋਰੇਸ਼ਨ ਦਾ ਇੱਥੇ ਬੰਦਾ ਆਇਆ ਕਰੂਗਾ ਮੰਡੀ ਜਦੋਂ ਮਹੀਨੇ ਬਾਅਦ ਲੱਗਦੀ ਹੈ ਨਾ ਉਹ ਕਾਕਾ ਹੈਲੋ
ਤੁਸੀਂ ਪਹਿਲਾਂ ਵੀ ਆਹੀ ਗੱਲ ਕਹਿ ਕੇ ਗਏ
ਨਹੀਂ ਨਹੀਂ
ਮਹੀਨੇ ਦਾ 1000 ਰੁਪਇਆ ਨਾ।
ਸੀਗੇ ਜੀ ਹੁਣ ਇਹ ਫੇਸ ਆਪਕਾ ਦੁਬਾਰਾ ਹੋਇਆ
ਹੈ? ਤੇ ਹਰ ਹਫਤੇ ਲੈਂਦੇ ਹੋ ਤੁਸੀਂ? ਇਹ ਹਰ ਹਫਤੇ ਲੈਂਦੇ ਨੇ?
ਨਹੀਂ ਹਰ ਮਹੀਨੇ
ਨਹੀਂ ਮਹੀਨੇ ਬਾਅਦ
ਮਹੀਨੇ ਦਾ ਜੀ ਮਹੀਨੇ ਦਾ
ਠੀਕ ਆ। ਮਹੀਨੇ ਦਾ ਮੇਰਾ ਕਾਰਪੋਰੇਸ਼ਨ ਦਾ ਇੱਕ ਅਫਸਰ ਸੀਨੀਅਰ ਆਊਗਾ ਸੁਪਰਡੈਂਟ ਲੈਵਲ ਦਾ ਬੰਦਾ।
ਠੀਕ ਆ ਸਰ
ਠੀਕ ਹੈ ਜੀ।
ਇੱਥੇ ਕੁਰਸੀ ਡਾਹ ਕੇ ਬੈਠੂਗਾ।
ਹਾਂਜੀ ਹਾਂਜੀ
ਜਿੰਨੀਆਂ ਰੇਹੜੀਆਂ ਤੁਹਾਡੀਆਂ ਗਿਣ ਕੇ ਜੋ ਤੁਹਾਡਾ ਸਰਕਾਰੀ ਪੈਸਾ ਉਹ ਤੁਹਾਡੀ ਰਸੀਦ ਕੱਟ ਜਾ ਕਰੂਗਾ।
ਹਾਂਜੀ ਠੀਕ ਆ ਠੀਕ ਆ ਸਰ।
ਇੱਕ ਮੇਰੇ ਕੋਲ ਕ- ਦੋ ਦਿਨ ਰੁਕ ਕੇ ਆਓ ਤੁਹਾਡਾ ਮੈਂ ਇੱਥੇ ਸਰਕਾਰੀ ਮੀਟਰ ਲਵਾ ਦਿੰਦਾ।
ਠੀਕ ਆ ਸਰ
ਉਹ ਤੋਂ ਸਾਰਾ ਆਪਣਾ ਬਿਜਲੀ ਇਹ ਹੁਣ ਕਿੱਥੋਂ ਲਿਆ ਕਨੈਕਸ਼ਨ ਕੁੰਡੀ ਆ
ਇਹ
ਜਨਰੇਟਰ ਹੈਗਾ ਜੀ ਇਹਦਾ ਰੈਂਟ ਪੇ ਕਰੀਦਾ ਜੀ 20 ਰੁਪਏ
ਕਿਰਾਏ
ਕੋਈ ਗੱਲ ਨੀ ਫਿਰ ਤੁਸੀਂ ਆਪਣਾ ਜਨਰੇਟਰ ਸਾਰੇ ਇਕੱਠੇ ਹੋ ਕੇ ਯੂਨੀਅਨ ਬਣਾ ਲਓ ਉਹਦਾ ਆਪਣਾ ਜਨਰੇਟਰ ਆਪਣਾ ਲੈ ਲਓ ਯਾਰ।
ਕੋਈ ਗੱਲ ਨਹੀਂ ਕੋਈ ਗੱਲ ਨਹੀਂ।
ਠੀਕ ਆ ਸਰ
ਤੁਹਾਨੂੰ ਜਿਹੜੀ ਮਦਦ ਦੀ ਲੋੜ ਆ ਅਸੀਂ ਕਰਾਂਗੇ।
ਠੀਕ ਹੈ
ਠੀਕ ਆ ਸਰ
ਪਰ ਐਵੇਂ ਨਾ ਹੁਣ ਹਿੰਦੁਸਤਾਨ ਆਜ਼ਾਦ ਹੋਏ ਨੂੰ 70 ਸਾਲ ਹੋ ਗਏ ਆ 76 ਸਾਲ।
ਸਰ ਠੀਕ
ਹਾਂਜੀ ਹਾਂਜੀ।
ਸਮਝੇ? ਹੁਣ ਹੁਣ ਉਹ ਗੁਲਾਮ ਨਾ ਬਣੋ।
ਬਿਲਕੁਲ
ਠੀਕ ਹੈ ਸਰ ਠੀਕ ਹੈ ਜੀ।
ਭਗਤ ਸਿੰਘ ਸਰਾਭੇ ਵਰਗੀ ਰੂਹ ਲੈ ਕੇ ਆਓ ਆਪਣੇ ਚ।
ਅੱਛਾ ਜੀ
ਆ ਲੈ ਅੜੀ ਤੇਰੀ
ਹਿੰਮਤ ਦਿਖਾਈ ਆ ਨਾ ਜਿਵੇਂ ਉਵੇਂ ਇਹਨਾਂ ਨੂੰ ਦੇਖ ਕੇ ਭੱਜ ਗਿਆ ਜਦੋਂ ਮੈਂ ਪਹੁੰਚਿਆ ਮੈਂ ਕਿਹਾ ਇਹਨਾਂ ਨੇ ਸਟੈਂਡ ਲਿਆ ਜੀ ਬਹੁਤ।
ਡਰਨਾ ਨਹੀਂ ਹੈਗਾ ਇਹ ਗੱਲ ਸੁਣ ਲਓ ਡਰਨਾ ਨਹੀਂ ਹੈਗਾ।
ਕੋਈ ਬੋਲਦਾ ਨਹੀਂ ਉਹਦਾ ਦਬਕਾ ਹੁੰਦਾ ਬੋਲਦਾ ਨਹੀਂ ਕੋਈ
ਇਹ ਇਹ ਚੋਰਾਂ ਤੋਂ ਇਹਨਾਂ ਗੁੰਡਿਆਂ ਤੋਂ ਬਿਲਕੁਲ ਨਹੀਂ ਡਰਨਾ।
ਠੀਕ ਹੈ
ਇਹ ਬਰਸਾਤੀ ਡੱਡੂ ਨੇ ਸਾਰੇ ਟੋਭੇ 'ਚ ਵੜ ਕੇ ਅਸੀਂ ਕੱਢ ਲੈਣੇ ਆ। ਹੁਣ ਨਹੀਂ ਕੱਢਾਂਗੇ ਸਵੇਰ ਤੱਕ ਨਿਕਲੇ ਆਣਗੇ।
ਹਾਂਜੀ ਹਾਂਜੀ
ਜਾਓ ਜਾ ਕੇ ਲਿਖਾਓ ਐਫ ਆਈ ਆਰ ਚਲੋ ਚਲੋ ਉੱਥੇ ਚਲੋ।
ਲੱਗਿਆ ਜੀ
ਆਓ ਇੰਸਪੈਕਟਰ ਦੀ ਵੀ ਗੱਲ ਕਰਨੀ
ਜਨਾਬ ਅੱਗੇ ਯੂਨੀਵਰਸਿਟੀ ਵੀ ਤੁਹਾਡੇ ਕਰਕੇ ਲੱਗਦੀ ਬਹੁਤ ਸਾਲ ਲੱਗਦੀ ਰਹੀ ਹੈ ਜਨਾਬ ਜਦੋਂ ਤੁਸੀਂ ਸਕੂਟਰ ਤੇ ਬੰਦ ਕਰਾ ਕੇ ਗਏ ਸੀ ਹਾਂਜੀ ਹਾਂਜੀ।
ਚਿੰਤਾ ਨਾ ਕਰੋ ਚਿੰਤਾ ਨਾ ਕਰੋ
ਅੱਗੇ ਯੂਨੀਵਰਸਿਟੀ ਵੀ ਤੁਹਾਡੇ ਕਰਕੇ ਲੱਗਦੀ ਰਹੀ ਇੰਨੇ ਸਾਲ।
ਕਿਹੜਾ ਪ-
ਚੱਲ ਕਰੇ ਜੀ
ਕਿਹੜਾ ਹੈ ਅ- ਸਰਦਾਰ ਜੀ ਇਹ ਕਿੱਥੋਂ ਦਾ?
ਇਹ ਦੁੱਗਰੀ ਵਾਲੇ ਸਾਈਡ ਦਾ ਜੀ।
ਕੋਈ ਨਹੀਂ ਲਾਈਟਾਂ ਤੁਸੀਂ ਆਪਣੀਆਂ ਕਿਉਂ ਨਹੀਂ ਲੈ ਲੈ ਕੇ ਖਰੀਦ ਕੇ ਲਾਉਂਦੇ ਯਾਰ?
ਇਹ ਦੂਰ ਰਹਿੰਦਾ ਜੀ ਸਰ ਹੁਣ ਜਨਰੇਟਰ ਆਈ ਉਹ ਸੋ
ਯਾਰ ਜਨਰੇਟਰ ਆਪਣਾ ਇੱਕ ਲੈ ਲਓ ਸਾਰੇ ਜਾਣੇ ਰਲ ਕੇ।
ਕੋਈ ਸਰ ਪੇ ਕਰ ਸਕਦਾ ਕੋਈ ਨਹੀਂ ਕਰ ਸਕਦਾ।
ਬਾਕੀ ਮੈਂ ਕਰ ਦਿੰਦਾ ਯਾਰ।
ਚਲੋ ਠੀਕ ਹੈ ਜੀ।
ਫਿਰ ਠੀਕ ਆ? ਇੱਕ ਸਾਲ ਦੀਆਂ ਰਸੀਦਾਂ ਚਾਹੀਦੀਆਂ ਇੱਥੋਂ ਦੀਆਂ ਸਾਰੀਆਂ। ਨੰਬਰ 1 130 ਰੇਹੜੀਆਂ ਲੱਗਦੀਆਂ ਇੱਥੇ 130 ਬੈਂਚਾਂ ਦੀਆਂ ਮੈਨੂੰ ਰਸੀਦਾਂ ਚਾਹੀਦੀਆਂ।
ਜੀ ਸਰ। ਜੀ ਜਨਾਬ। ਜੀ ਸਰ।
ਇੱਥੇ ਇੱਕ ਬੰਦਾ ਜਿੱਦਣ ਮੰਡੀ ਲੱਗਦੀ ਆ 130 ਰਸੀਦਾਂ ਕੱਟ ਕੇ ਇੱਕ ਬੰਦਾ ਦੇਖੋ ਪੈਸੇ ਲੈ ਕੇ ਆਊ 130 ਬੰਦਿਆਂ ਦੇ।
ਜੀ ਜਨਾਬ। ਜੀ ਸਰ।
ਜਿੰਨੇ ਵੀ ਅੱਡੇ ਲੱਗਦੇ ਜੀ, 35 ਲੱਗਦੇ 40 ਲੱਗਦੇ।
ਜਿੰਨੇ ਵੀ ਲੱਗਦੇ ਆ ਜੋ ਵੀ ਲੱਗਦੇ ਆ।
ਜੀ ਸਰ।
ਠੀਕ ਆ ਇੱਥੇ ਜਿਹੜੇ ਤੇਰੇ ਪਾਲੇ ਗੁਰਗੇ ਨੇ ਮੇਰੀ ਗੱਲ ਸੁਣ ਲੈ ਪੰਜਾਬੀ ਦੇ ਵਿੱਚ ਕਾਕਾ ਜੇ ਮੈਂ ਤੈਨੂੰ ਲਿਆਣਾ ਜਾਂਦਾ ਮੈਂ ਭੇਜਣਾ ਵੀ ਜਾਂਦਾ।
ਜੀ ਸਰ। ਜੀ ਜੀ ਜੀ। ਜੀ ਸਰ, ਜੀ। ਨਹੀਂ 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 ਸਰ ਜਿੱਦਾਂ ਜੀ ਜੀ ਜੀ
ਸਮਝ ਗਿਆ ਨਾ? ਇੱਥੇ ਇੱਕ ਪੰਡਤ
ਜੀ ਸਰ।
ਤਿੰਨੀ ਸੂਬੇਦਾਰ ਇੱਕ ਰ- ਹੋਰ ਰਵੀ ਰਵੀ।
ਜੀ ਸਰ।
ਇਹ ਚਾਰ ਬੰਦੇ ਤੁਹਾਡੇ ਗੈਂਗ ਚ ਨਾਲ ਰਲੇ ਹੋਏ ਨੇ।
ਸਾਡਾ ਕੋਈ ਬੰਦਾ ਨਹੀਂ। ਨਾ ਮੈਂ ਇੱਥੇ ਕਿਸੇ ਨੂੰ ਕਹਿਣਾ
ਇਹ ਪੈਸੇ ਇਕੱਠੇ ਕਰਕੇ ਦਿੰਦੇ ਨੇ। ਇਹ ਸਾਰੀ ਦੁਨੀਆ ਬੋਲੋ ਯਾਰ ਬੋਲੋ
ਆ ਬੋਲੋ ਯਾਰ ਦੇਖੋ ਤੁਹਾਨੂੰ ਦੱਸਤਾ ਜੀ।
ਦੱਸੋ ਵੀਰੇ ਦੱਸੋ
ਆ ਆ ਦੇਖੋ।
ਜੇ ਸਰ ਸਾਨੂੰ
15 ਮਹੀਨਿਆਂ ਦੇ ਤੁਹਾਨੂੰ ਦੱਸਿਆ ਜੀ ਆ ਪੰਜ ਨੇ ਪਾ- ਪਾਪਾ ਦੇ ਤਿੰਨ ਆ, ਕਿਸੇ ਕੋਲ ਕਿਸੇ ਕੋਲ ਨਹੀਂ।
ਸਾਨੂੰ ਸਰ ਕੋਈ ਪੈਸੇ ਦਿੰਦਾ ਜੇ ਮੇਰਾ ਕੋਈ ਆ ਮੇਰੇ ਮੁਲਾਜ਼ਮ
ਕੌਣ ਪੈਸੇ ਲੈ ਕੇ ਆਉਣਾ- ਲੈਣ ਆਉਂਦਾ ਰਿਹਾ ਤੁਹਾਡੇ
ਉਹ
ਆ ਜੇ ਪੈਸੇ ਲੈਂਦੇ ਆ
ਕੋਲ
ਤਿੰਨੇ ਜਾਣੇ ਆਂਦੇ ਜੀ।
ਜੋ ਤੁਹਾਡੀ ਸਜ਼ਾ ਮਨਜ਼ੂਰ।
ਨਹੀਂ ਨਹੀਂ। ਜਦੋਂ ਆਪਾਂ ਮੇਰੀ ਗੱਲ ਸੁਣੋ।
ਜੀ ਸਰ।
130 ਰੇਹੜੀਆਂ ਲੱਗੀਆਂ ਨੇ ਪੈਸੇ ਆਪਾਂ ਸਾਰਿਆਂ ਤੋਂ ਲੈਂਦੇ ਆ ਕਾਰਪੋਰੇਸ਼ਨ ਚ ਆਪਾਂ ਜਮ੍ਹਾਂ ਕਰਾਉਂਦੇ
ਜੀ ਸਰ
ਪੈਸੇ ਸਾਰੇ ਦਿੰਦੇ ਆ ਜੀ ਪੈਸੇ ਸਾਰੇ ਦਿੰਦੇ ਆ ਬਈ ਹਾਂਜੀ ਹਾਂਜੀ ਪੈਸੇ ਸਾਰੇ ਦਿੰਦੇ ਆ ਜੀ।
ਆ ਕਾਰਪੋਰੇਸ਼ਨ ਚ ਆਪਾਂ ਜਮ੍ਹਾਂ ਕਰਾਉਂਦੇ 50 50 ਬੰਦਿਆਂ ਦੇ ਤੇ 70 ਬੰਦਿਆਂ ਦੇ ਪੈਸੇ ਕਾਰਪੋਰੇਸ਼ਨ ਨੂੰ ਚੂਨਾ ਲੱਗ ਰਿਹਾ ਸਰਕਾਰ ਨੂੰ ਚੂਨਾ ਲੱਗ ਰਿਹਾ ਔਰ ਇਹ ਗਰੀਬਾਂ ਦੀਆਂ ਜੇਬਾਂ ਨੂੰ ਚੂਨਾ ਲੱਗ ਰਿਹਾ ਔਰ ਖਾ ਰਿਹਾ ਖਾ ਕੌਣ ਰਿਹਾ?
ਸਾਰੇ ਪੈਸੇ ਦਿੰਦੇ ਹੋ
ਮਾਫੀਆ ਜਿਹੜਾ ਆਹ ਪੰਡਤ ਪੁੰਡਤ ਜਿਹਾ ਜਿਹੜਾ ਹੈਗਾ।
ਜੀ ਸਰ। ਨਹੀਂ ਲੱਗਦਾ ਜੀ ਮੈਂ ਸਰ ਮੇਰਾ
ਮੈਨੂੰ ਇੱਥੇ ਜੇ ਮੈਨੂੰ ਅੱਜ ਤੋਂ ਬਾਅਦ ਪੰਜਾਬੀ ਦੇ ਵਿੱਚ ਅਜੇ ਕੁਮਾਰ ਜੀ ਮੈਨੂੰ ਮਾੜੀ ਜਿਹੀ ਵੀ ਭਿਣਕ ਪੈ ਗਈ ਨਾ ਮੇਰੇ ਹਲਕੇ 'ਚ ਤਹਿ ਬਜ਼ਾਰੀ ਦੇ ਵਿੱਚ ਕਿਤੇ ਤੁਸੀਂ ਮਾਫੀਆ ਚਲਾ ਰਹੇ ਹੋ ਜਾਂ ਇਹਨਾਂ ਦੀ ਮਦਦ ਕਰ ਰਹੇ ਹੋ ਤਾਂ ਆਪਣਾ ਭਾਈ ਪੜਿਆ ਵਿਚਾਰ ਲਿਓ ਫਿਰ ਮੈਂ 'ਚ ਕੋਈ ਲਿਹਾਜ਼ ਨਹੀਂ ਹੈ ਨੋ ਲਿਹਾਜ਼।
ਜੀ ਸਰ। ਨਹੀਂ ਸਰ। ਨਹੀਂ ਸਰ।
ਹਾਂ ਬਸ।
ਸਰ ਮੇਰੇ ਆਹੀ ਬੰਦੇ ਭੇਜੇ।
ਚਲੋ ਜੀ ਪਰਚਾ ਦਰਜ ਕਰਾਓ ਉਹਨਾਂ ਤੇ ਆਓ ਆਓ ਮੇਰੇ ਨਾਲ ਆਓ। ਚਲੋ ਵੀਰੇ।
ਚਲੋ ਪੰਜ।
ਏਦਾਂ ਕਹਿੰਦੇ ਅਸੀਂ ਪ੍ਰਧਾਨ ਮੰਡੀ ਦੇ, ਅਸੀਂ ਮੰਡੀ ਲਵਾਈ ਆ। ਕਿਉਂਕਿ ਬਕਾਇਦਾ ਤੁਸੀਂ ਆਪ ਉੱਥੇ ਆਏ ਸੀਗੇ ਅਸੀਂ ਉੱਥੇ
ਕਿਹੜੇ ਮੰਡ
ਰਾਜੇ ਮੇਰੀ ਇੱਕ ਗੱਲ ਸਮਝੋ।
ਖੜੇ ਸੀਗੇ।
ਬੰਦੇ ਕੌਣ ਆ?
ਸੋਮਵਾਰ ਦੇ ਲਿਖਾਏ ਪੰਡਿਤ
ਆਈ ਨਾਲ ਖੜੀ ਆਹੀ ਪੰਡਤ ਨਾਲ ਪੰਡਤ।
ਪੰਡਤ ਦਾ ਪੂਰਾ ਨਾਂ ਕੀ ਆ
ਆ ਮੇਰਾ ਨਾਮ ਆ। ਸੇਖੋਂ ਠੀਕ ਹੈ ਨਾ
लक्ष्मीकांत पंडित पूरा नाम है लक्ष्मीकांत
ਠੀਕ ਹੈ
ਸੇਖੋਂ ਮੇਰਾ ਪੂਰਾ ਨਾਮ ਆ ਆ ਮੇਰਾ ਨੰਬਰ ਆ।
ਲక్ష్ਮੀਕਾਂਤ ਮਿਸ਼ਰਾ
ਜੇ ਤੁਹਾਡੇ ਕੋਲੋਂ ਕੋਈ ਬੰਦਾ ਪਰਚੀ ਤੋਂ ਵੱਧ ਪੈਸੇ ਮੰਗਦਾ ਠੀਕ ਆ ਜਾਂ ਤੁਹਾਨੂੰ ਕੋਈ ਤੰਗ ਕਰਦਾ ਮੈਨੂੰ ਫੋਨ
ਕਿੱਥੇ ਰਹਿੰਦਾ ਇਹ
ਇਹ
ਕਰ।
ਗੈਸ
ਗੈਸ
ਗਿਆਸਪੁਰ ਦਾ
ਸਾਲੇ ਦੱਸੋ ਕਿੱਥੋਂ ਦੇ ਕਿੱਥੇ ਆ ਕੇ ਇੱਥੇ ਇਹਨਾਂ ਨੇ ਗੰਦ ਪਾਇਆ ਇਹਨਾਂ ਨੇ
ਤੇ ਫੋਨ ਨੰਬਰ ਇਹਦਾ?
ਇਹਦਾ ਨੰਬਰ ਮੇਰੇ ਕੋਲ ਤਾਂ ਨਹੀਂ ਹੋਣਾ।
ਇੱਕ ਹੋਰ ਕੰਮ ਵੀ ਚੱਲਿਆ ਸੀ ਪਰਚੀਆਂ ਵੀ ਜਲਦੀ ਚੱਲੀਆਂ ਸੀਗੀਆਂ
ਤੇ ਵਿੱਚ ਮੇਰੇ ਪਾਪਾ ਦੀ ਵੀ ਨਹੀਂ ਤੇ ਮੈਂ
ਇਹ
ਨਹੀਂ ਨਹੀਂ, ਮੈਂ ਤਾਂ ਪਰਚੀਆਂ ਦੇਖਦਾ ਵੀ ਅਸਲੀ ਆ ਕਿ ਨਕਲੀ ਆ
ਦੇਖ ਲਓ ਦੇਖ
ਕਿਸੇ ਨੂੰ ਕਾਰਪੋਰੇਸ਼ਨ ਦੀ ਜੇ ਪਰਚੀ ਤੁਹਾਨੂੰ ਰਸੀਦ ਦਊਗਾ ਵੀ 1000 ਰੁਪਏ ਦੀ ਤਾਂ ਤੁਸੀਂ ਉਹਦੀ ਪਰਚੀ ਕਟਾਉਣੀ ਹੈ ਠੀਕ ਹੈ ਇਹ ਗੱਲ ਦਾ ਧਿਆਨ ਰੱਖਿਓ।
ਆ ਲਓ। ਇਹ ਪਰਚੀਆਂ ਸਹੀ ਆ ਸਾਰੀਆਂ ਜਿੰਨੇ ਦੀ ਵੀ ਪਰਚੀ ਆ ਓਨੇ ਦੀ ਰਸੀਦ ਮਿਲੂਗੀ ਤਾਂ ਪੈਸੇ ਦੇਣੇ ਆ। ਜੇ ਤੁਹਾਨੂੰ ਕੋਈ ਤੰਗ ਕਰਦਾ ਜਾਂ ਉੱਦਾਂ ਤੁਹਾਡਾ ਕੋਈ ਸਮਾਨ ਚੱਕਦਾ ਮੇਰਾ ਨੰਬਰ ਤੁਹਾਡੇ ਕੋਲ ਆ ਮੈਨੂੰ ਫੋਨ ਕਰ ਦਿਓ
ਨਹੀਂ ਇੱਕ ਮਿੰਟ ਇੱਕ ਮਿੰਟ ਹੋਰ ਕਰੋ ਜੀ
ਜਿਹੜਾ ਅੱਜ ਜਾਣੀ ਪੈਸੇ ਇਕੱਠੇ ਹੀ ਕਰਨਗੇ 20 ਦਿਨਾਂ ਨੂੰ ਪਰਚੀ ਮਿਲੂਗੀ ਤੁਹਾਨੂੰ
ਨਾ ਸੇਮ ਡੇ
ਨਾ ਉਸੇ ਦਿਨ ਉਹਦੀ ਪਰਚੀ।
ਕਿਸ਼ਨ ਦਾ ਫੋਨ ਆ ਰਿਹਾ
ਕਿਤਾਬ ਤੁਹਾਡੀ
ਵੇਟਰ ਪੈਸੇ ਲੈ ਲਓ ਪਰਚੀ ਰੱਖ ਲਈ
MLA ਸਾਹਿਬ ਇੱਕ ਰਿਕੁਐਸਟ ਹੈਗੀ ਹੋਰ ਤੁਹਾਡੇ ਅੱਗੇ ਕਿ ਸਾਨੂੰ ਬਾਅਦ ਵਿੱਚ ਟਾਰਚਰ ਨਾ ਕਰਨਾ
ਅਸੀਂ ਤੁਹਾਡੇ ਕੋਲ ਦਵਾਈ ਲੈ ਕੇ ਆਉਣਾ ਚਾਹੁੰਦੇ ਨਾ ਆਉਣ ਨਹੀਂ ਦਿੰਦੇ
ਹੈ
ਆ ਸੁਣ ਲਓ
ਸਾਨੂੰ ਟਾਰਚਰ ਨਾ ਕਰਨਾ
ਹਾਂਜੀ
ਕਿਹੜਾ ਲక్ష్ਮੀ
ਮੈਂ ਬੈਠਾ
ਬਾਅਦ ਚ ਟਾਰਚਰ ਨਾ
ਲక్ష్ਮੀਕਾਂਤ
ਮੈਂ ਜ਼ੋਨਲ ਕਮਿਸ਼ਨਰ ਆ।
ਸਾਨੂੰ ਕੀ ਲੋੜ
ਹਾਂਜੀ
ਆਹ ਨੰਬਰ
ਮੈਂ
ਲక్ష్ਮੀ ਲక్ష్ਮੀਕਾਂਤ
ਹਾਂਜੀ
ਮੈਂ ਖੁਦ ਹੀ ਆ ਗਿਆ ਨਾ ਚੱਲ ਕੇ ਫਿਰ
ਮਿਸ਼ਰਾ
ਮੈਂ ਜ਼ੋਨਲ ਕਮਿਸ਼ਨਰ ਆ ਬਾਬਾ।
ਹਾਂ ਠੀਕ ਹੈ
ਜਾਂ ਜਾਂ ਤੂੰ ਜ਼ਿਮੀਂਦਾਰ ਆ ਜਾਂ ਮੈਂ ਜ਼ਿਮੀਂਦਾਰ ਆ।
ਨਹੀਂ ਨਹੀਂ ਬਣਨੀ
ਸਮਝ ਗਿਆ ਨਾ ਜੇ ਕੋਈ ਤੰਗ ਕਰਦਾ ਮੈਨੂੰ ਦੱਸੋ।
ਆ ਦੇਖ ਲਓ ਐਲ ਬਣੀ
ਹਾਂ ਨਹੀਂ ਬਣਨੀ
ਮੇਰੇ ਕੋਲ ਆਓ।
ਇਹ ਵੀ ਇਹਨਾਂ ਦੇ ਨਾਲ ਹੀ ਹੁੰਦਾ ਤਿੰਨ ਜਣੇ ਤਿੰਨੀ ਕਹਿੰਦੇ ਦਾ ਨਾਮ ਪੱਕਾ ਜੀ
ਨਾਮ ਕੀ ਆ
ਤੀ ਤੀਨੀ ਹੈਗਾ ਵਾ ਉਹ ਹੈ ਸੁਰਿੰਦਰ ਸਿੰਘ ਟੀਨੀ ਸੁਰਿੰਦਰ ਸਿੰਘ ਟੀਨੀ
ਨਹੀਂ ਨਾਂ ਤਾਂ ਕੁਛ ਹੋਰ ਹੈਗਾ
ਸੁਰਿੰਦਰ ਸਿੰਘ
ਇਹ ਕਿੱਥੇ ਰਹਿੰਦਾ?
ਇਹ ਦੁਗਰੀ
ਦੁਗਰੀ
ਲਓ ਜੀ ਦੱਸੋ
ਸੁਰਿੰਦਰ ਸਿੰਘ
ਆਹ ਦੁ- ਦੁ- ਦੁਗਰੀ ਦੇ ਨਾਲ ਹੀ ਹੈ। ਮੈਂ ਉਹਨਾਂ ਘਰ ਘਰ ਵੇਖਿਆ
ਜਵੰਦੀ ਦਾ ਹੈ
ਅੱਛਾ ਇਹ ਸਾਰੇ ਪ੍ਰਾਈਵੇਟ ਹੋਣੇ ਆ।
ਅੱਛਾ ਤੀਜਾ ਕੌਣ ਹੈ ਜੀ?
ਤੀਜਾ ਹੈਗਾ ਜੀ ਆਪਣੇ ਸੂਬਾ
ਤੇ ਤੁਸੀਂ ਜਦ ਤੁਹਾਨੂੰ ਪਤਾ ਪ੍ਰਾਈਵੇਟ ਆ ਕਿਉਂ ਕਿਉਂ
ਇੱਕ ਮਿੰਟ ਯਾਰ ਇੱਕ
ਸੂਬਾ ਸਿੰਘ ਜੀ
ਦਿੰਦੇ ਹੋ ਪੈਸੇ
ਮਿੰਟ ਇੱਕ ਮਿੰਟ।
ਸੁ- ਸੁ- ਸੂਬਾ
ਆ ਲਿਖੋ ਜੀ ਸੋਭਾ ਸੂਬਾ।
ਸਾਨੂੰ ਉਹ ਵੀ ਖਤਰਾ ਹੀ ਬੰਦੇ ਮਗਰ ਛੱਡ ਦਿੰਦੇ ਆ
ਸੂਬਾ ਸਿੰਘ
ਸੂਬਾ ਕੀ ਨਾਮ ਪੱਕਾ ਨਾਮ ਕੀ ਹੈ ਰਾਕੇਸ਼
ਉਹ ਯਾਰ ਇੱਕ ਮਿੰਟ
ਦੇਖੋ ਨਾਮ ਸਹੀ ਲਿਖਾਇਓ ਆਪਣਾ
ਰਾਕੇਸ਼ ਦੁਆ।
ਆਏ
ਨਹੀਂ ਸੂਬਾ ਕਰ ਕੇਸ਼ ਦੂਆ ਇਹਦਾ ਨਾਮ।
ਕੱਚਾ ਨਾਮ ਸੂਬਾ ਪੱਕਾ ਨਾਮ ਰਾਕੇਸ਼ ਦੁਆ।
ਰਾਜੇਸ਼ ਦੁਆ
ਰਕੇਸ਼ ਦੂਆ
ਰਕੇਸ਼ ਕੁਮਾਰ
ਰਕੇਸ਼ ਦੁਆ ਸੂਬਾ ਕਰ ਦੋ ਜੀ।
ਰਕੇਸ਼ ਦੂਆ ਏਲੀਅਸ ਸੂਬਾ ਠੀਕ ਹੈ ਕਿ-
ਹਾਂ।
ਇਹਦਾ ਨੰਬਰ ਦੇ ਮੇਰੇ ਕੋਲ ਇਹ ਐਲ
ਕਿੱਥੇ ਰਹਿੰਦਾ ਇਹ ਨੰਬਰ ਦੇ
ਨੰਬਰ ਹੈ
ਕਲੋਨੀ ਰਹਿੰਦਾ ਜੀ ਐਲ ਕਲੋਨੀ ਰਹਿੰਦਾ
ਹੈ ਇੱਥੇ ਹੀ ਰਹਿੰਦਾ
ਇਹਦੀ ਰਾਜਗੁਰੂ ਨਗਰ ਸ਼ੌਪ ਆ ਸਬਜ਼ੀ ਦੀ ਉਹ ਸ਼ਰਟੀ ਦੁਕਾਨ ਤੋਂ ਅੱਗੇ
ਕਾਦੀ
ਮੈਂ 4 ਦਿਨ ਤੋਂ ਹੋਮਵਰਕ ਕਰਦਾ ਪਿਆ।
ਰਾਜਗੁਰੂ ਨਗਰ ਸਿੰਧੀ ਦੇ ਬਾਹਰ।
ਇੱਕ ਇੱਕ ਚੀਜ਼ ਦਾ
ਰਾਜਗੁਰੂ ਨਗਰ ਸਿੱਧੀ ਦੇ ਬਾਹਰ
ਇਹ ਮੰਡੀ ਤੁਹਾਡੀ ਰੋਜ਼ ਲੱਗਦੀ ਆ?
ਰਿਕਾਰਡ ਕਿੰਨੀਆਂ ਰਸੀਦਾਂ ਕਿੰਨੀਆਂ ਰਸੀਦਾਂ
ਨਹੀਂ ਨਹੀਂ ਇਹ ਲੱਗਦੀ ਹੈ ਜੀ ਮੰਗਲ ਸ਼ੁੱਕਰ
ਮੰਗਲ
ਸਿੱਧੀ ਦੇ ਬਾਹਰ ਤਾਂ ਉੱਥੇ ਫਰੂਟ ਵਾਲੀ ਕਿਹੜੀ ਦੁਕਾਨ ਹੈ
ਇੱਕ ਆਪਾਂ ਸੇਖੋਂ ਸਾਹਿਬ ਆਪਾਂ ਨਾ ਇਹਨਾਂ ਦੀਆਂ ਰਸੀਦਾਂ
ਸਿੰਧੀ ਦੇ ਬਾਹਰ ਟੋਲੀ ਜਿਗਲਾ ਦੇ ਨਾਲ ਹੀ ਨਾ
ਅੱਛਾ ਟੋਲੀ ਦੇ ਨਾਲ ਹੈਗੀ
ਕਿੰਨੀਆਂ ਤੈਅ
ਨਾ ਉਹਦਾ
ਹਾਂ ਜਿਹੜੀ ਆਈ ਹੈ
ਕੀਆਂ
ਵੱਡਾ ਬ੍ਰਦਰ ਆ ਉਹ ਉੱਥੇ ਰਹਿੰਦਾ।
ਅੱਛਾ ਉਹ ਹੈ ਇਹ ਬਸ ਠੀਕ
ਪਿਛਲੇ 10 ਮਹੀਨੇ ਦੀਆਂ 8 ਮਹੀਨੇ ਦੀਆਂ। 1 4 2023 ਤੋਂ ਲੈ ਕੇ ਅਪ ਟੂ ਹੁਣ ਤੱਕ। ਇਹਨਾਂ ਨੇ ਇਸ ਮੰਡੀ ਦੀਆਂ ਕਿੰਨੀਆਂ ਰਸੀਦਾਂ ਕੱਟੀਆਂ ਨੇ ਉਹ ਆਪਾਂ ਡਿਟੇਲ ਤੁਸੀਂ ਆਪਣੇ ਡੀਸੀ ਅਫਸਰ ਤੇ ਆ ਕੇ ਕਢਾ ਲਿਓ।
ਸਿਰ ਮੇਰੇ ਕੋਲ ਦੋ ਦੋ ਹੈਗੇ ਜੀ
ਕੱਢ ਲੈਂਦੇ ਆ
ਤੁਹਾਨੂੰ ਉੱਥੇ ਹੀ- ਉੱਥੇ ਪਰਦਾਫਾਸ਼ ਆਪਣੇ 'ਚ ਹੀ ਹੋ ਜਾਣਾ ਵੀ
ਕਿਸੇ ਕੋਲੇ ਹੈਗੀ ਹੈ
ਮੇਰੇ
ਆਪਣੇ ਬੰਦੇ
ਜੀ ਕਿਸੇ
ਕੋਲ ਦੋ
ਕਿੰਨੇ ਨਾਲ ਵਿੱਚ ਰਲੇ ਹੋਏ ਨੇ ਜਿਨ੍ਹਾਂ ਦੀ ਆਪਾਂ ਅੱਜ ਕਹਿੰਦੇ ਆ ਨਾ ਇਹੀ ਵਿੱਚ ਰਲੇ ਹੋਏ ਨੇ
ਕੋਲੇ ਹੈ ਹੀ ਨਹੀਂ ਕਿਸੇ ਕੋਲੇ ਪੰਜ ਆ ਕਿਸੇ ਕੋਲ ਤਿੰਨ ਆ ਪਿਛਲੀ ਵਾਰ ਮੰਗੇ ਮੈਂ
ਮੇਰੇ ਕੋਲ ਦੋ ਨੇ।
ਦੋ ਹੀ ਮੇਰੇ ਕੋਲ ਨੇ
ਅੱਜ ਕੱਲ ਪਰਸੋਂ ਆਏ ਸੀ ਲਾਸਟ ਮੰਡੀ ਆਏ ਸੀ।
ਆਹ ਸੀ ਆਹ ਦੇਖੋ ਜੀ
ਮੈਂ ਮੰਗੇ ਪੈਸਾ ਰਸੀਦ ਮੰਗੀ ਸੀਗੀ। ਉਹ ਕਹਿੰਦਾ ਪ੍ਰਧਾਨ ਸਾਹਿਬ ਆਉਣਗੇ ਦੇ
ਰਸੀਦਾਂ ਮੰਡੀ 'ਚ ਲੱਗਦੀਆਂ ਨੇ ਮੰਡੀ ਲੱਗਦੀ ਹੈ ਸਵਾ ਦੋ ਸੌ ਸਵਾ ਸੌ ਰੇਹੜੀ ਰਸੀਦਾਂ ਕੱਟੀਆਂ ਜਾਂਦੀਆਂ 40 ਜਾਂ 30 ਜਾਂ 35 ਪੈਸੇ ਸਾਰੇ ਤੋਂ ਲੈ ਜਾਂਦੇ ਨੇ।
140 ਹੈ ਜੀ
ਕੁੱਲ ਪੈਸੇ ਤਾਂ ਕੁੱਲ ਬੰਦੇ ਤੋਂ
ਕੱਲ ਨੂੰ ਰਸੀਦ ਕਰਨੀ ਨਹੀਂ
ਔਰ ਲੱਖ ਰੁਪਈਆ 2 ਲੱਖ
ਲੱਖ ਦਾ ਦੁੱਧ ਹੋ ਗਿਆ
ਸਰ।
ਰੁਪਈਆ ਘੱਟੋ ਘੱਟ 2-3 ਲੱਖ ਰੁਪਈਆ ਹਰ ਮੰਡੀ ਦੇ ਸੀਜ਼ਨ ਦਾ ਜ਼ਿਆਦਾ ਜ਼ਿਆਦਾ
ਲੱਖ ਦਾ ਦੇਊਗਾ ਫਿਰ ਇਹ 2 ਲੱਖ ਦਾ ਬਣਿਆ
ਸਰ ਉਹਦੇ ਚ ਅੱਧੇ ਬੰਦੇ ਦੁਬਾਰਾ ਆ ਜਾਂਦੇ ਆ, ਉਹਨਾਂ ਤੇ ਦੁਬਾਰਾ ਰਸੀਦ ਕਟਾ ਲੈਂਦੇ ਜਿਵੇਂ ਜ਼ਿਮੀਂਦਾਰ ਆ, ਉਹ ਕਦੇ ਦੋ ਹਫ਼ ਮਹੀਨੇ ਚ ਦੋ ਦਿਨ ਆਏ ਦੋ ਹਫ਼ਤੇ ਆਏ ਦੋ ਹਫ਼ਤੇ ਨਹੀਂ ਆਏ ਉਹਨਾਂ ਦੀ ਜਗ੍ਹਾ ਕੋਈ ਹੋਰ ਆਏ
ਜਿੰਨਾ ਕੁ ਉਹਨਾਂ ਦਾ ਸੌਦਾ ਚੱਲਦਾ।
ਉਹ ਤਾਂ ਨਵੀਂ ਦੇ ਨਵੀਂ
ਉਹ ਫਿਰ ਉਹ ਨਵੀਂ ਕੱਟ ਜਾਂਦੇ ਆ ਬਸ ਆਹ ਚੀਜ਼ਾਂ ਨੇ।
ਬਹੁਤ ਵੱਡਾ ਨੈਕਸਸ ਹੈ ਇਹ।
ਬਹੁਤ ਵੱਡਾ ਮੈਸੇਜ ਹੈ
ਨਹੀਂ ਇਹਦੇ ਡੀਪ ਚ ਜਾਵਾਂਗੇ ਡੀਪਲੀ ਜਾਵਾਂਗੇ ਡੀਪਲੀ ਜਾਵਾਂਗੇ ਇਹ ਤਾਂ ਹੁਣੇ ਕਰੋ ਜੀ ਮੈਂ
ਬਿਲਕੁਲ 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 ਇਹ ਬਾਹਰ ਕੰਮ ਸ਼ੁਰੂ ਕਰਦੀ ਹੈ ਭੱਜ ਹੁਣੇ ਕਰ ਦਿੰਦੇ ਲక్ష్ਮੀਕਾਂਤ ਸੁਰਿੰਦਰ ਸਿੰਘ ਟੀਨੀ ਰਕੇਸ਼ ਦੂਆ ਸੂਬਾ ਸਿੰਘ। ਠੀਕ ਹੈ? ਸਹੀ ਹੈ ਨਾ ਚਾਰ ਹੈ?
ਤੇ ਇੱਕ ਹੋਰ ਸੀ ਰਵੀ ਕਿਹੜਾ ਸੀ? ਇੱਕ ਰਵੀ
ਉਹਦਾ ਸਿਰਫ ਨਾਲ ਨਾਮ ਲਿਖਦਾ ਜੀ।
ਯਾਰ ਵਿੱਚ ਹੈ ਤਾਂ ਖੜਾ ਹੋਵੇ
ਉਹ ਹੈ ਕਾਪੀ
ਹੈਗਾ ਕੋਈ ਗੱਲ ਨਹੀਂ ਨਾਮ ਲਿਖਦਾ ਨਾਲ ਹੀ ਹੁੰਦਾ
ਲਿਖਾਓ
ਕੋਈ ਲੱਗਦਾ ਕਿਹਦੇ ਆਇਆ ਕਿੰਨੇ ਆਏ
ਲਿਖਾਓ ਲਿਖਾਓ ਨਾਲ।
ਰਵੀ ਨਾਮ ਮੁੰਡੇ ਦਾ ਰਵੀ ਰਵੀ।
ਹਰਵੀਨ? ਰਵੀ ਰਵੀ ਇਕੱਲਾ ਰਵੀ?
ਹਾਂਜੀ
ਉਹਦਾ ਉਹਦਾ ਕੀ ਕਿੱਥੇ ਰਹਿੰਦਾ ਹੈ?
ਠੀਕ ਹੈ ਕਿੱਥੇ ਰਹਿੰਦਾ?
ਇਹ ਰਹਿੰਦਾ
ਉਹ ਤੋਂ ਉੱਥੇ ਰਹਿੰਦਾ ਕੀ ਨਾਮ ਹੈ
ਤੱਕਾ ਕਲੋਨੀ ਮੈਨੂੰ ਫੋਨ ਨੰਬਰ ਦੇ ਦਿਓ ਉਹਦਾ
ਭੈਣ ਦੇ ਯਾਰ ਸਾਰੇ ਬਾਹਰ ਦੇ ਧੱਕਾ ਕਰਨ ਵਾਲੇ ਬੰਦੇ
ਇਹਦਾ ਨੰਬਰ
ਇਹਦਾ ਨੰਬਰ ਮੇਰੇ ਕੋਲ ਨਹੀਂ
ਇਹ ਤੁਸੀਂ ਰੋਕਣੇ
ਨਾ ਨਾ ਰੋਕ ਕੇ ਗਏ ਹੁਣ ਬਸ।
ਆ ਮੁੰਡੇ ਕੋਲ
ਆਪਾਂ ਗਏ
ਆ ਮੈਂ ਆਪਣੇ ਮੁੰਡੇ ਲਾਏ ਸੀਗੇ ਜਿਨ੍ਹਾਂ ਨੇ ਸਾਰਾ ਕੱਢਿਆ ਨੈਕਸਸ ਜੀ ਇਹ।
ਇਹ ਆਪਣੀ ਨੂੰ ਆਪ ਰਵੀ ਹੋਰੀ ਲੈ ਕੇ ਗਏ
ਆ ਜੀ ਆ ਕਲੈਕਸ਼ਨ ਇਹਨਾਂ ਦੇ ਸਾਰੇ ਤੋਂ ਕੀਤੀ ਆ ਬੰਦਿਆਂ ਨੇ ਇਹਨੇ ਵੀ ਆਹ ਇੰਨੇ ਇੰਨੇ ਬੰਦਿਆਂ ਤੋਂ ਇਹਨਾਂ ਨੇ ਪੈਸੇ ਲਏ ਨੇ ਆ ਮੇਰਾ
ਰਵੀ ਹੋਰੀ ਮੇਰੇ ਕੋਲ ਆਪ ਆ ਕੇ ਗਏ
ਕੋਈ ਗੱਲ ਨਹੀਂ ਠੀਕ ਹੈ
ਮੁੰਡਾ ਇਹਦੀ ਮੈਂ ਲਾਈ ਸੀ ਡਿਊਟੀ ਪਰ ਇਹਨਾਂ ਨੂੰ ਰਸੀਦ ਨਹੀਂ ਗਰੀਬਾਂ ਨੂੰ ਮਿਲੀ।
ਲੋ ਵੀ ਆਪਣੇ ਖਾਤੇ ਦੇ
ਆਪਣੇ ਵੱਲੋਂ ਇਮਾਨਦਾਰੀ ਨਾਲ ਦੱਸਣ ਆ ਗਏ ਵੀ ਅਸੀਂ ਤਾਂ ਜੀ ਇੰਨੇ ਪੈਸੇ ਫੜੇ ਨੇ ਰਸੀਦਾਂ ਸਾਡੇ ਕੋਲ ਹੈਗੀਆਂ
ਆ ਆ ਸਾਰਾ ਡਿਟੇਲ ਆ। ਆ ਟੈਲੀਫੋਨ
ਇਹ ਰਿਕਾਰਡ
ਇਹ
ਨੰਬਰ
ਸਾਡੇ ਗਏ
ਸਾਡਾ ਸਰਵੇ
ਆ ਸਾਰਾ ਇਹਦਾ ਸਰਵੇ ਰਿਪੋਰਟ ਹੈ ਜੀ।
ਬਸ ਠੀਕ ਹੈ
ਇਹ ਇਹ ਇਹ- ਇਹ- ਇਹਦੇ ਨਾਲ ਬਿਆਨ ਲੈ ਲਓ।
ਇਹ ਅਸੀਂ ਆਪਣਾ ਸਰਵੇ ਕੀਤਾ ਜੀ
ਬਸ ਠੀਕ ਹੈ ਇਹ ਸਾਰੇ ਰਿਕਾਰਡ ਸਾਨੂੰ ਦੇ ਦਿਓ ਨਾ
ਓਕੇ ਜੀ ਮੈਂ ਕਰ ਦਿੰਦਾ ਸਰ ਠੀਕ ਹੈ ਕੋਈ ਪ੍ਰੋਬਲਮ
ਹਾਂ ਆ ਦੇ ਦਿੰਦੇ ਆ। ਔਰ ਆਪਣੇ ਕਾਕਾ ਬਿਆਨ ਨਾਲ ਕਰਾਣੇ ਆ। ਠੀਕ ਆ? ਕੰਪਲੇਂਟ ਦੇ ਵਿੱਚ ਕੰਪਲੇਂਟ ਉਹਨਾਂ ਦਾ ਵੀ ਪਾ
ਕੱਲ ਸਰ ਸਾਨੂੰ ਮਤਲਬ ਕੋਈ ਸਾਡੇ ਤੇ ਖਤਰਾ ਤਾਂ ਨਹੀਂ ਹੋਊਗਾ ਜੀ
ਓਏ ਤੁਹਾਡਾ ਖਤਰਾ ਸਾਨੂੰ
ਅਸੀਂ ਲੈ
ਹੈਲੋ
ਧਾਲੀਵਾਲ 'ਚ ਬੈਠੇ ਹੋ
ਅਸੀਂ ਬੈਠੇ ਅਸੀਂ ਬੈਠੇ ਆ ਲੈ ਹੱਦ ਹੋ ਗਈ
ਹੈਲੋ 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 ਹੁਣ ਖਤਰਾ ਹੈ ਇੱਕ ਹੈਗਾ ਜੇ ਤੁਸੀਂ ਮੁੱਕਰੇ।
ਸੁਣੋ ਸੁਣੋ
ਨਹੀਂ ਕਿਉਂਕਿ ਰਾਤ ਨੂੰ ਅਸੀਂ 11 11:30 ਵਜੇ ਜਾਂਦੇ
ਸਾਡੇ ਉਹ ਰਾਤ ਨੂੰ ਜਾਂਦੇ ਉਹ ਗੱਲ ਹੈ।
ਹੁਣ ਇੱਕ ਹੁਣ ਇੱਕ ਖਤਰਾ ਹੈਗਾ
ਰਾਤ ਨੂੰ 11 11:30 ਵਜੇ
ਉਹ ਇਹੋ ਜਿਹੀ ਗੱਲ ਨਹੀਂ ਕਾਕਾ ਤੁਸੀਂ ਕੰਮ ਕਰੋ ਆਪਦਾ
ਹੁਣ ਤੁਸੀਂ ਆ ਕੇ ਬੋਲ ਨਹੀਂ ਗਏ ਉਹ ਜੇ ਭੱਜਦੇ ਤਾਂ ਨਹੀਂ ਅਸੀਂ ਤੁਹਾਡੇ ਦੇਖੋ ਅਸੀਂ ਤੁਹਾਡੇ ਨਾਲ ਖੜੇ ਆ ਤੁਹਾਡੇ ਜ਼ੁਲਮ ਅਸੀਂ ਜ਼ੁਲਮ ਦੇ ਖਿਲਾਫ ਖੜੇ ਆ। ਅਸੀਂ ਅਹ, ਇਹ ਗੰਦੀਆਂ ਚੀਜ਼ਾਂ ਤੋਂ ਰਹਿਤ ਕਰਾਉਣਾ ਤੁਹਾਨੂੰ ਕ- ਕਿਰਪਾ ਕਰਕੇ ਸਾਡਾ ਸਾਥ ਦਿਓ।
ਬਿਲਕੁਲ ਸਾਥ ਦਿਆਂਗੇ ਜੀ। ਅਸੀਂ ਤਾਂ ਹੀ ਆਏ
ਹਾਂ, ਉਹ ਅਫਸਰ ਰਾਤ ਨੂੰ ਉਹ ਆਏ ਨੇ ਕਾਹਦੇ ਲਈ ਆਏ ਨੇ ਇੱਕ ਮਿੰਟ ਜੇ ਉਹ ਅਫਸਰ ਰਾਤ ਨੂੰ ਕਾਹਦੇ ਲਈ ਆਏ ਨੇ?
ਆ ਸਾਰੇ ਖੜੇ ਆ ਜੀ ਇੱਕ ਵਾਰੀ ਮੇਰੇ ਬਹਿ ਹਾਂਜੀ ਬਿਲਕੁਲ ਜੀ, ਬਿਲਕੁਲ ਤੁਸੀਂ ਵੀ ਰਾਤ ਨੂੰ ਬਿਲਕੁਲ
ਜੇ ਪ੍ਰੋਬਲਮ ਆ ਤਾਂ ਹੀ ਆਏ।
ਹਾਂਜੀ ਹਾਂਜੀ।
ਇਹ ਆਏ ਅਸੀਂ ਸਾਰੇ ਤੁਹਾਡੇ ਵੈਲਵਿਸ਼ਰ ਆ।
ਬਿਲਕੁਲ ਜੀ।
ਹੁਣ ਉਹਨਾਂ ਦੀ ਹਾਈ ਕਮਾਂਡ ਦੀ ਨੌਲੇਜ ਵੀ ਆ ਗਿਆ ਉਹਨਾਂ ਦੇ ਜਿਹੜੇ ਫੈਮਿਲੀ ਦੇ ਇੰਚਾਰਜ ਨੇ ਸੁਨੀਲ ਸਾਹਿਬ ਜ਼ੋਨਲ
ਹਾਂਜੀ
ਤੁਹਾਡੇ ਕੋਲ ਨੰਬਰ ਮੇਰਾ ਹੈਗਾ MLA ਸਾਹਿਬ ਦਾ ਹੈਗਾ ਸਾਰੇ ਸਰਕੂਲੇਟ
ਕਮਿਸ਼ਨਰ ਸਾਹਿਬ
ਠੀਕ ਹੈ
ਕਰ ਲਓ ਤੁਹਾਨੂੰ ਕੋਈ ਪ੍ਰੋਬਲਮ ਕਿਸੇ ਤਰ੍ਹਾਂ ਦੀ ਆਉਂਦੀ ਹੈ ਸਾਡਾ 24 ਘੰਟੇ ਫੋਨ ਖੁੱਲਾ
ਬਸ ਕੱਲ ਨੂੰ ਤੁਸੀਂ ਕਾਰਪੋਰੇਸ਼ਨ ਦਾ ਸਟਾਫ ਯਾਨੀ ਇਹਨਾਂ ਕੋਲ ਆ ਠੀਕ ਹੈ ਨਾ?
ਮੈਂ ਸਮਝ ਗਿਆ ਜੀ।
ਇਹਨਾਂ ਦੇ ਕਹੇ ਬਿਨਾਂ ਪੱਤਾ ਨਹੀਂ ਹਿੱਲਣਾ।
ਠੀਕ ਹੈ
ਆਹ ਪੁਲਿਸ ਬੈਠੀ ਤੁਹਾਡੀ ਰੱਖਿਆ ਵਾਸਤੇ। ਇਹਨਾਂ ਦੇ ਨਾਲ ਮੈਂ ਖੜਾ ਤੁਹਾਡੇ ਨਾਲ ਚੌਕੀਦਾਰ ਬਣ ਕੇ।
ਨਹੀਂ ਨਹੀਂ
ਇਹ ਹੈ ਵੱਡੇ ਪਹਿਲਾਂ ਕਹਿੰਦੇ ਸਾ ਜ਼ਿੰਮੇਵਾਰੀ ਸਾਡੀ ਸਮਝੀ ਹੈ
ਅੱਛਾ ਤੂੰ ਬਿਆਨ ਦੇ ਮੇਰੇ ਬਾਰੇ ਕੀ ਕਹਿੰਦੇ ਨੇ ਬੋਲ ਦੱਸ।
ਮੇਰੇ ਨਾਲ ਬਹਿਸ ਹੋਈ ਸੀ ਸਾਰੇ ਜਾਣੇ ਖੜੇ ਆ ਜੀ ਪੰਡਤ ਦੀ ਬਹਿਸ ਹੋਈ ਸੀ।
ਹਾਂ, ਬੋਲ। ਬੋਲ ਹਾਂ।
ਕਹਿੰਦਾ ਮੈਂ ਪ੍ਰਧਾਨ ਆ ਮੈਂ ਮੰਡੀ ਲਈ ਮੈਂ ਕਿਹਾ ਤੁਸੀਂ MLA ਸਾਹਿਬ ਕੋਲ ਮੇਰੇ ਨਾਲ ਚਲੋ ਮੈਨੂੰ ਰਿਟਰਨ ਦੇ ਕਿ ਤੂੰ ਪ੍ਰਧਾਨ ਆ ਉਹਨਾਂ ਦੇ ਸਾਹਮਣੇ ਕਹਿ ਦੇ ਮੈਂ ਕਿਹਾ ਇੱਕ ਵਾਰ।
ਹਾਂ।
ਫਿਰ ਉਹਨੇ ਉਹ ਵਿਜੇ ਨੂੰ ਕਿੱਥੇ ਉਹ ਕੀ ਨਾਮ ਉਹਦਾ ਵਿਜੇ ਹੈਗਾ ਜੀ ਆਹ
ਕਿਹੜਾ ਵਿਜੇ
ਵਿਜੇ ਆ
ਮੈਂ
ਸਰ ਉਹ ਜਿਹੜਾ ਉਹ ਕਿਆ ਨਾਮ ਹੈ ਗੱਡੀ ਚਲਾਉਂਦਾ
ਆਹ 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 ਹੈਗਾ ਜੀ ਆਹ ਖੜਾ ਵਾ ਜੀ
ਅੱਛਾ।
ਉਹ ਦੇ ਖੜਾ
ਇਹ ਕੌਣ ਆ?
ਇਹੀ ਵਿਜੇ ਹੈ ਜੀ, ਇਹ ਇਹਨੂੰ ਫੋਨ ਕਰਦੇ
ਇਹੀ
ਇਧਰ
ਸੀਗੇ
ਉਧਰ ਲਗਾ ਸਾਹਿਬ
ਫਿਰ ਇਹਦਾ ਵੀ ਨਾਮ ਵਿੱਚ ਲਿਖਾਓ ਕੌਣ ਆ?
ਪਤਾ ਨਹੀਂ ਕੌਣ ਹੈ ਮੁਲਾਜ਼ਮ ਤਾਂ ਹੈ ਨਹੀਂ ਗਾ ਇਹ।
ਇਹ ਇਹਨਾਂ ਨੂੰ ਪੈਸੇ ਦਿੰਦੇ ਸੀਗੇ ਇਹ ਨਾਲ ਹੁੰਦਾ
ਇਹ ਨਾਲ ਮੂਹਰੇ ਇਹ ਹੁੰਦਾ ਜੀ ਇਹਦਾ ਕੋਈ ਜਵਾਬ ਦਿੰਦਾ ਮੂਹਰੇ ਇਹ ਕਹਿੰਦੇ।
ਇਹਦਾ ਤਾਂ ਨਾਲ ਹੀ
ਵਿਜੇ ਇਹਦਾ ਪੂਰਾ ਨਾਂ ਕੀ ਹੈ ਵਿਜੇ
ਆਇਆ ਵੀ ਨਾ ਵਿਜੇ ਹੀ ਹੈ
98725
ਕਹਿੰਦਾ ਵਿਜੇ ਅੱਗੇ ਸਨ ਵਗੈਰਾ ਕੁਝ ਨਹੀਂ ਪਤਾ ਕਿੱਥੇ ਰਹਿੰਦਾ ਇਹ ਵੀ ਨਹੀਂ ਪਤਾ ਫੋਨ ਨੰਬਰ ਦੇ ਦਿਓ ਚਲੋ ਜੇਲ੍ਹ
ਸਾਨੂੰ ਇੰਨਾ ਸਾਨੂੰ ਇੰਨਾ ਪਤਾ ਜੀ ਇਹ ਇਹ ਜੇਲ੍ਹ ਬਲੋਕ 'ਚ ਹੀ ਰਹਿੰਦਾ ਜੀ ਜੇਲ੍ਹ
ਕਰੋ ਕਰੋ ਇਹਦਾ ਪਤਾ ਪਤਾ ਕਰ ਲੈ ਪਤਾ ਪਤਾ ਕਰਕੇ ਦੱਸੋ ਇਹਨਾਂ ਦੇ ਸਾਰੇ ਬਿਆਨ ਲੈ ਲਓ ਔਰ ਸਟਰੋਂਗ ਨਾਨ ਅਵੇਲੇਬਲ।
ਜੇਲ੍ਹ ਲੋਕ ਕਰ ਲਾਂਗੇ ਪਤਾ ਕਰ ਮੈਨੂੰ ਇਹਦਾ ਸਾਰਿਆਂ ਦੇ ਹੋਈ ਹੋਈ ਉਹੀ ਦਊਂਗਾ ਸਰ।